ਸੋ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਜਿਸ ਵੇਲੇ ਇਤਿਹਾਸ ਨੂੰ ਪੰਛੀ ਝਾਤ ਮਾਰ ਕੇ ਦੇਖਦੇ ਹਾਂ ਕਿ ਦਾਤਾਰ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਛਠਮ ਪੀਰ ਬੈਠਾ ਗੁਰ ਭਾਰੀ ਧੰਨ ਗੁਰੂ ਗੁਰੂ ਹਰਗੋਬਿੰਦ ਮਹਾਰਾਜ ਜਦੋਂ ਭਰ ਜੋਬਨ ਅਵਸਥਾ ਵਿੱਚ ਨੇ, ਇੱਧਰੋਂ ਬਾਦਸ਼ਾਹ ਜਹਾਂਗੀਰ ਦਾ ਕੋਲ ਰਹਿਣ ਵਾਲਾ ਜਿਹੜਾ ਖਾਸਮ ਖਾਸ ਚੰਦੂ, ਉਹਨੇ ਆਪਣੀ ਧੀ ਦਾ ਰਿਸ਼ਤਾ ਜਿਹੜਾ ਸੀ ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਵਾਸਤੇ ਭੇਜਿਆ ਹੈ। ਜਦੋਂ ਇਹ ਰਿਸ਼ਤਾ ਹੋਇਆ, ਆਖਰ ਉਹ ਰਿਸ਼ਤਾ ਕਰਨ ਵਾਲੇ ਉਹਨਾਂ ਨੂੰ ਤੋਰਿਆ ਵੀ ਤੁਸੀਂ ਕੋਈ ਚੰਗਾ ਸਾਕ ਲੱਭ ਕੇ ਆਓ। ਉਹਨਾਂ ਨੂੰ ਲੱਭਿਆ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਘਰ, ਗੁਰੂ ਨਾਨਕ ਦਾ ਇਹ ਪਾਵਨ ਘਰ, ਗੁਰੂ ਹਰਗੋਬਿੰਦ ਮਹਾਰਾਜ ਨੂੰ ਰਿਸ਼ਤਾ ਕਰਕੇ ਉਹ ਵਾਪਿਸ ਗਏ। ਚੰਦੂ ਨੂੰ ਜਾ ਕੇ ਦੱਸਦੇ ਨੇ ਤੇ ਉਹਨੇ ਜਿਹੜੇ ਸ਼ਬਦ ਵਰਤੇ ਸਨ ਕਿ ਤੁਸੀਂ ਚੁਬਾਰੇ ਦੀ ਇੱਟ ਜਿਹੜੀ ਉਹ ਮੋਰੀ ਨੂੰ ਲਾ ਆਏ ਹੋ। ਸੰਗਤ ਨੇ ਜਦੋਂ ਇਹ ਬੋਲ ਸੁਣੇ ਬਰਦਾਸ਼ਤ ਨਹੀਂ ਕਰ ਪਾਈ। ਗੁਰੂ ਅਰਜਨ ਦੇਵ ਮਹਾਰਾਜ ਤੱਕ ਖਬਰ ਪਹੁੰਚਾਈ ਹੈ। ਦਾਤਾਰ ਪਾਤਸ਼ਾਹ ਜੀ ਨੇ ਸੰਗਤ ਦੀਆਂ ਭਾਵਨਾ ਮੁੱਖ ਰੱਖਦਿਆਂ, ਗੁਰੂ ਨਾਨਕ ਦੇ ਘਰ ਦੀ ਮਹਾਨਤਾ ਨੂੰ ਮੁੱਖ ਰੱਖਦਿਆਂ ਮਹਾਰਾਜ ਜੀ ਨੇ ਦੁਬਾਰਾ ਜਦੋਂ ਲੋਕ ਆਏ ਤੇ ਸਾਹਿਬ ਜੀ ਨੇ ਕਹਿ ਦਿੱਤਾ ਨਹੀਂ, ਹੁਣ ਇਹ ਰਿਸ਼ਤਾ ਜਿਹੜਾ ਨਹੀਂ ਜੁੜ ਸਕਦਾ। ਆਖਰ ਚੰਦੂ ਨੂੰ ਬਹੁਤ ਜ਼ਿਆਦਾ ਇਸ ਗੱਲ ਦਾ ਦੁੱਖ ਕਿ ਮੇਰੀ ਸਾਰੇ ਜਹਾਨ ਦੇ ਵਿੱਚ ਰਿਸ਼ਤੇ ਨਾਤੇ ਸ਼ਰੀਕੇ ਭਾਈਚਾਰੇ ਦੇ ਵਿੱਚ ਮੇਰੀ ਬੇਇੱਜ਼ਤੀ ਹੋਈ ਹੈ, ਮੈਂ ਬਦਲਾ ਲਵਾਂਗਾ ਗੁਰੂ ਅਰਜਨ ਦੇਵ ਮਹਾਰਾਜ ਤੋਂ। ਕੋਸ਼ਿਸ਼ਾਂ ਕੀਤੀਆਂ ਨੇ ਮੰਨ ਜਾਣ, ਪਰ ਸਾਹਿਬ ਜੀ ਦਾ ਫੈਸਲਾ ਬੜਾ ਅਟਲ ਸੀਗਾ। ਮੁੱਕਦੀ ਗੱਲ, ਬਾਦਸ਼ਾਹ ਜਹਾਂਗੀਰ ਇਹ ਵੀ ਕਈ ਲੰਮੇ ਅਰਸੇ ਤੋਂ ਬਹਾਨਿਆਂ ਦੇ ਵਿੱਚ ਸੀ। ਚੰਦੂ ਨੇ ਪਹਿਲਾਂ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਉੱਤੇ ਕਾਫੀ ਪ੍ਰਕਾਰ ਦੇ ਵਾਰ ਬਾਬਾ ਪ੍ਰਿਥੀ ਚੰਦ ਦੇ ਕਹਿਣ ਉੱਤੇ ਕਦੀ ਸੁਲਹੀ ਖਾਂ ਕਦੀ ਸੁਲਭੀ ਖਾਂ ਵਰਗੇ ਭੇਜੇ ਗਏ ਨੇ। ਜਦੋਂ ਸਭ ਕੁਝ ਨਿਹਫਲ ਹੋਇਆ, ਇੱਧਰੋਂ ਮੌਕਾ ਬਣਿਆ ਇਹਨਾਂ ਨੂੰ ਕਿ ਤਰਨ ਤਾਰਨ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਬਿਰਾਜਮਾਨ ਹਨ ਤੇ ਬਾਦਸ਼ਾਹ ਦਾ ਸ਼ਹਿਜ਼ਾਦਾ ਅਮੀਰ ਖੁਸਰੋ ਉਹ ਲੰਘਦਾ ਹੈ। ਬਗਾਵਤ ਕਰਕੇ ਜਿੰਜ ਕਹਿ ਲਓ ਬਾਦਸ਼ਾਹ ਨੇ ਧੱਕਿਆ, ਰਾਜ ਚੋਂ ਕੱਢਿਆ, ਕਈ ਪ੍ਰਕਾਰ ਦੇ ਉਹਦੇ ਤੇ ਦੋਸ਼ ਦੂਸ਼ਣ ਲੱਗੇ ਨੇ। ਉਹ ਤਰਨ ਤਾਰਨ ਸਾਹਿਬ ਜਦੋਂ ਲੰਘਣ ਲੱਗਾ, ਉਹਨੂੰ ਪਤਾ ਲੱਗਾ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਥੇ ਹਨ। ਨਿਮਾਣਾ ਨਿਤਾਣਾ ਹੋ ਕੇ ਮਹਾਰਾਜ ਦੀ ਸ਼ਰਨ ਵਿੱਚ ਆਇਆ, ਦਾਤਾਰ ਦੇ ਦਰਸ਼ਨ ਦੀਦਾਰ ਕੀਤੇ ਨੇ, ਹਜ਼ੂਰ ਤੋਂ ਕੁਛ ਮਦਦ ਵੀ ਉਹਨੇ ਪ੍ਰਾਪਤ ਕੀਤੀ ਹੈ। ਇਤਿਹਾਸ ਨੇ ਲਿਖਿਆ ਮਹਾਰਾਜ ਨੇ ਪੰਜ ਹਜ਼ਾਰ ਰੁਪਈਆ ਜਿਹੜਾ ਉਹਨੂੰ ਝੋਲੀ ਪਾਇਆ, ਦਾਤ ਦਿੱਤੀ ਤੇ ਅੱਗੇ ਵਾਸਤੇ ਉਹਨੂੰ ਤੋਰ ਦਿੱਤਾ ਅਗਾਂਹ। ਇਹਨਾਂ ਨੂੰ ਹੋਰ ਬਹਾਨਾ ਮਿਲਿਆ। ਇੱਧਰੋਂ ਚੰਦੂ ਪਹਿਲਾਂ ਹੀ ਅੱਗ ਦੇ ਵਿੱਚ ਤਪਦਾ ਹੈ, ਫਿਰ ਇਹ ਬਹਾਨਾ ਲਾ ਦਿੱਤਾ ਕਿ ਉਹਨੇ ਤੇ ਤੁਹਾਡੇ ਬਗਾਵਤ ਕਰਨ ਵਾਲਿਆਂ ਦੀ ਮਦਦ ਕਰਦੇ ਨੇ। ਹੋਰ ਕੰਨ ਭਰੇ ਜਹਾਂਗੀਰ ਦੇ। ਮੁੱਕਦੀ ਗੱਲ, ਉਹਨੇ ਅੰਮ੍ਰਿਤਸਰ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੂੰ ਕੁਝ ਸਮੇਂ ਬਾਅਦ ਸੁਨੇਹਾ ਭੇਜਿਆ। ਕਾਜੀ ਮੁੱਲਾ ਸਾਰੇ ਹੀ ਵਿਰੋਧ ਕਰਦੇ ਪਏ ਸਨ। ਆਖਰ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਅੰਮ੍ਰਿਤਸਰ ਸਾਹਿਬ ਪਹੁੰਚਦੇ ਨੇ, ਇੱਧਰੋਂ ਸੁਨੇਹਾ ਆਇਆ, ਚਿੱਠੀ ਆਈ ਬਾਦਸ਼ਾਹ ਦੀ ਕਿ ਤੁਹਾਨੂੰ ਲਾਹੌਰ ਬੁਲਾਇਆ ਗਿਆ, ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੈ। ਤੇ ਗੱਲਬਾਤ ਕਾਹਦੀ ਹੈ? ਉਸ ਚਿੱਠੀ ਦੇ ਵਿੱਚ ਲਿਖਿਆ ਗਿਆ ਕਿ ਤੁਸੀਂ ਜੋ ਕੀਤਾ ਹੈ ਉਹਦੇ ਇਵਜ਼ ਦੇ ਵਿੱਚ ਤੁਸੀਂ ਦੋ ਲੱਖ ਰੁਪਈਆ ਜਿਹੜਾ ਉਹ ਹਰਜ਼ਾਨਾ, ਉਹ ਜਿਹੜਾ ਦੰਡ ਜਿਹੜਾ ਹੈ ਉਹ ਤੁਸੀਂ ਭਰਨਾ ਹੈ। ਇੱਧਰ ਦਾਤਾਰ ਪਾਤਸ਼ਾਹ ਜੀ ਘਟ ਘਟ ਕੇ ਅੰਤਰ ਕੀ ਜਾਣ ਸਭ ਕੁਝ ਜਾਣਦੇ ਨੇ। ਸਾਹਿਬ ਨੇ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਸਾਹਿਬ ਜੀ ਨਾਲ ਸਲਾਹ ਕੀਤੀ ਹੈ। ਰਾਤ ਦੇ ਸਮੇਂ ਕੋਠਾ ਸਾਹਿਬ ਵਾਲੇ ਪਾਵਨ ਸਥਾਨ ਤੇ ਮੁਖੀ ਸਿੱਖ ਇਕੱਤਰਿਤ ਹੋਏ ਨੇ। ਸਾਹਿਬ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਨਾਲ ਹੁਕਮ ਕਰ ਦਿੱਤਾ ਹਾਲੇ ਪ੍ਰਗਟ ਨਹੀਂ ਹੋਣਾ, ਸਮੇਂ ਦੇ ਨਾਲ ਅੱਗੇ ਸਾਰੀ ਖੇਡ ਜਿਹੜੀ ਬਾਬਾ ਬੁੱਢਾ ਜੀ ਨੂੰ ਸਮਝਾ ਦਿੱਤੀ ਹੈ। ਸੋ ਫਿਰ ਘਰੇ ਗਏ ਨੇ। ਸਤਿਗੁਰਾਂ ਦੇ ਮਹਿਲ ਮਾਤਾ ਗੰਗਾ ਜੀ ਸਾਹਿਬ ਜੀ ਨੂੰ ਮਹਾਰਾਜ ਨੇ ਭੋਜਨ ਪ੍ਰਸ਼ਾਦਾ ਛਕ ਕੇ ਅਗਲੀ ਗੱਲ ਜਿਹੜੀ ਉਹ ਦੱਸੀ ਹੈ। ਸਵੇਰ ਹੋਈ ਹੈ, ਅੰਮ੍ਰਿਤਸਰ ਸਾਹਿਬ ਤੋਂ ਪੰਜ ਸਿੱਖਾਂ ਨੂੰ ਨਾਲ ਲੈ ਕੇ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਲਾਹੌਰ ਵੱਲ ਨੂੰ ਕੂਚ ਕਰ ਦਿੱਤਾ ਹੈ। ਸਭ ਤੋਂ ਪਹਿਲਾਂ ਮਹਾਰਾਜ ਜੀ ਜਦੋਂ ਪਹੁੰਚਦੇ ਨੇ, ਲਾਹੌਰ ਨਿਵਾਸੀ ਗੁਰੂ ਕਾ ਪਿਆਰਾ ਸਿੱਖ ਭਾਈ ਸੱਧੂ, ਉਹਦੇ ਘਰ ਮਹਾਰਾਜ ਜੀ ਪਹੁੰਚਦੇ। ਇੱਥੋਂ ਤੁਰਨ ਲੱਗਿਆ ਮਹਾਰਾਜ ਨੇ ਇੱਕ ਸਿੱਖ ਗੋਇੰਦਵਾਲ ਸਾਹਿਬ ਭੇਜਿਆ ਹੈ ਕਿ ਜਾ ਕੇ ਬਾਬਾ ਅਰਥਮੱਲ ਜੀ ਨੂੰ ਕਹਿ ਕਿ ਤੂੰ ਬਹੁਤ ਛੇਤੀ ਲਾਹੌਰ ਪਹੁੰਚ ਜਾ। ਇੱਧਰੋਂ ਮਹਾਰਾਜ ਜੀ ਲਾਹੌਰ ਪਹੁੰਚੇ ਭਾਈ ਸੱਧੂ ਦੇ ਘਰ, ਇੱਧਰੋਂ ਗੋਇੰਦਵਾਲ ਸਾਹਿਬ ਤੋਂ ਬਾਬਾ ਅਰਥਮੱਲ ਜੀ ਪਹੁੰਚ ਗਏ ਨੇ। ਮਹਾਰਾਜ ਨੇ ਉਹਨਾਂ ਨੂੰ ਵੀ ਸਾਰਾ ਅੱਗੇ ਦਾ ਜਿਹੜਾ ਮਹਾਰਾਜ ਜੀ ਨੇ ਖੇਡ ਵਰਤਾਉਣੀ ਸੀ, ਜੋ ਭਵਿੱਖਤ ਬਚਨ ਸੀ, ਮਹਾਰਾਜ ਨੇ ਸਾਰਾ ਉਹਨਾਂ ਨਾਲ ਸਾਂਝਾ ਕੀਤਾ ਹੈ। ਸੰਗਤਾਂ ਬੈਠੀਆਂ ਨੇ, ਦਰਸ਼ਨ ਦੀਦਾਰ ਹੋ ਰਹੇ ਨੇ। ਇੱਧਰ ਚੰਦੂ ਤੜਫਦਾ ਪਿਆ ਕਿ ਮਹਾਰਾਜ ਜੀ ਹਾਲੇ ਤੱਕ ਲੱਭਦੇ ਨਹੀਂ ਪਏ, ਪਹੁੰਚੇ ਨਹੀਂ। ਪਰ ਇਹਨੂੰ ਖਬਰ ਮਿਲੀ ਉਹ ਲਾਹੌਰ ਪਹੁੰਚ ਗਏ ਨੇ ਤੇ ਫਲਾਣੇ ਸਿੱਖ ਦੇ ਘਰ ਵਿੱਚ ਬੈਠੇ, ਉਹ ਤੇ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ, ਉਹ ਤੇ ਮਾਇਆ ਇਕੱਠੀ ਕਰਦੇ ਫਿਰਦੇ ਨੇ, ਉਹ ਤੇ ਉਸੇ ਤਰ੍ਹਾਂ ਪ੍ਰਚਾਰ ਪ੍ਰਸਾਰ ਕਰਦੇ, ਇੱਥੇ ਅਸੀਂ ਉਹਨਾਂ ਦੀ ਉਡੀਕ ਕਰ ਰਹੇ ਹਾਂ। ਚੰਦੂ ਨੇ ਫਿਰ ਬਾਦਸ਼ਾਹ ਉਸ ਵੇਲੇ ਲਾਹੌਰ ਹੈ ਜਹਾਂਗੀਰ, ਉਹਦੇ ਕੰਨ ਭਰੇ ਨੇ ਤੇ ਵਜ਼ੀਰ ਖਾਨ ਨੂੰ ਅੱਗੇ ਭੇਜ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਬਾਦਸ਼ਾਹ ਕੋਲ ਬੁਲਾਇਆ। ਜਿਵੇਂ ਹੀ ਮਹਾਰਾਜ ਆਉਂਦੇ ਨੇ, ਬੜਾ ਸਨਮਾਨ ਉਹਨੇ ਮਹਾਰਾਜ ਜੀ ਦਾ ਕੀਤਾ। ਖੈਰ, ਪਰ ਕੁਝ ਵਿਚਾਰਾਂ ਹੋਈਆਂ ਕਿ ਕੌਣ ਵੱਡਾ ਹੈ, ਇਸਲਾਮ ਦੇ ਪ੍ਰਥਾਏ ਤੁਹਾਡੇ ਗ੍ਰੰਥ ਵਿੱਚ ਕਿਹੜੇ ਬੋਲ ਹਨ। ਮਹਾਰਾਜ ਨੇ ਹਰ ਗੱਲ ਦਾ ਜਵਾਬ ਬੜੇ ਠਰਮੇ ਦੇ ਨਾਲ, ਬੜੇ ਸੋਹਣੇ ਤਰੀਕੇ ਦੇ ਨਾਲ ਦੇ ਕੇ ਸਭਨਾਂ ਨੂੰ ਨਿਰਉੱਤਰ ਕੀਤਾ ਹੈ। ਆਖਰ ਚੰਦੂ ਸਮੇਂ ਨੂੰ ਭਾਫਦਿਆਂ ਕਹਿੰਦਾ ਹੈ ਕਿ ਬਾਦਸ਼ਾਹ, ਤੁਸੀਂ ਅੱਗੇ ਕਸ਼ਮੀਰ ਨੂੰ ਜਾਣਾ ਸੀ, ਇੰਜ ਕਰੋ ਤੁਸੀਂ ਅੱਗੇ ਚਲੇ ਜਾਓ, ਤੁਹਾਡੇ ਕੋਲ ਸਮਾਂ ਬਹੁਤ ਘੱਟ ਹੁੰਦਾ ਹੈ ਤੇ ਮੈਂ ਇਹਨਾਂ ਤੋਂ ਆਪੇ ਦੋ ਲੱਖ ਰੁਪਈਆ ਜਿਹੜਾ ਉਹ ਲੈ ਲਵਾਂਗਾ ਤੇ ਹੋਰ ਵੀ ਜੋ ਕੁਛ ਹੈ ਕਿ ਕੀ ਇਹਨਾਂ ਨੇ ਜਿਹੜੀ ਮਦਦ ਕੀਤੀ ਮੈਂ ਉਹ ਵੀ ਇਹਨਾਂ ਤੋਂ ਪੁੱਛਾਂਗਾ। ਭਾਵ ਜੋ ਵੀ ਕਾਰਵਾਈ ਹੈ ਤੁਸੀਂ ਮੈਨੂੰ ਅਥਾਰਟੀ ਦਿਓ, ਹੱਕ ਦਿਓ, ਤੇ ਮੈਂ ਸਾਰਾ ਕੁਝ ਕਰ ਲਵਾਂਗਾ ਤੇ ਤੁਸੀਂ ਆਪਣਾ ਸਮਾਂ ਬਚਾਓ ਤੇ ਤੁਸੀਂ ਅੱਗੇ ਚਲੇ ਜਾਓ, ਮੈਂ ਸਭ ਕੁਝ ਸੰਭਾਲ ਲਵਾਂਗਾ। ਸੋ ਬਾਦਸ਼ਾਹ ਜਹਾਂਗੀਰ ਅਗਾਂਹ ਨਿਕਲਦਾ ਹੈ ਤੇ ਇਧਰ ਚੰਦੂ ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਆਪਣੀ ਹਵੇਲੀ ਦੇ ਵਿੱਚ ਲਿਜਾਂਦਾ ਹੈ, ਕਿਉਂਕਿ ਇਹਨੂੰ ਜੋ ਇਹਨੇ ਕਰਨਾ ਹੈ ਇਹਦੀ ਨੀਅਤ ਨੂੰ ਇਹ ਜਾਣਦਾ ਹੈ ਜਾਂ ਗੁਰੂ ਅਰਜਨ ਦੇਵ ਮਹਾਰਾਜ ਜਾਣਦੇ ਨੇ। ਘਰ ਲੈ ਗਿਆ, ਮਹਾਰਾਜ ਦੇ ਨਾਲ ਆਏ ਹੋਏ ਪੰਜੇ ਸਿੱਖ ਉਹ ਵੀ ਮਹਾਰਾਜ ਜੀ ਦੇ ਨਾਲ ਨੇ। ਇੱਧਰੋਂ ਸੰਗਤਾਂ ਮਹਾਰਾਜ ਜੀ ਨੂੰ ਲੱਭਦੀਆਂ ਪਈਆਂ, ਪਰ ਕਿਸੇ ਨੂੰ ਕੋਈ ਸਾਰ ਖਬਰ ਨਹੀਂ ਹੈ। ਸੋ ਇੱਥੋਂ ਅੱਗੇ ਆਪਾਂ ਹੁਣ ਲੜੀ ਆਰੰਭ ਕਰਦੇ ਹਾਂ। ਜਿਵੇਂ ਉਸ ਦੁਸ਼ਟ ਚੰਦੂ ਦੀ ਹਵੇਲੀ ਵਿੱਚ ਉਸ ਬਾਦਸ਼ਾਹ ਦਾਤਾਰ ਗੁਰੂ ਅਰਜਨ ਦੇਵ ਮਹਾਰਾਜ ਬਾਣੀ ਕੇ ਬੋਹਿਥ ਸ਼ਹੀਦਾਂ ਦੇ ਸਰਤਾਜ ਉਸ ਪਾਵਨ ਧਰਤੀ ਤੇ ਜਿਵੇਂ ਜਿਵੇਂ ਸਰੀਰ ਕਰਕੇ ਮਹਾਰਾਜ ਨੂੰ ਤਸੀਹੇ ਦਿੱਤੇ ਜਾਣਗੇ, ਦਾਤਾਰ ਪਾਤਸ਼ਾਹ ਜੀ ਤੇਰਾ ਕੀਆ ਮੀਠਾ ਲਾਗੈ ਗਾਉਂਦਿਆਂ ਹੋਇਆਂ ਉਹਨਾਂ ਨੂੰ ਝੱਲਣਗੇ। ਜਿਵੇਂ ਚੰਦੂ ਦੇ ਨਾਲ ਮਹਾਰਾਜ ਦੇ ਇਲਾਹੀ ਬਚਨ ਹੋਣਗੇ, ਉਹ ਸਾਰਾ ਕੁਝ ਆਪਾਂ ਸਰਵਣ ਕਰਦੇ ਹਾਂ। ਆਓ ਅਰਦਾਸ ਕਰੀਏ ਕਿ ਮਹਾਰਾਜ ਜੀ ਕਿਰਪਾ ਕਰੋ, ਮਨ ਬਿਰਤੀਆਂ ਸੁਰਤ ਇੰਦਰੀਆਂ ਦੀ ਇਕਾਗਰਤਾ ਇਕਾਗਰਤਾ ਬਖਸ਼ੋ, ਪ੍ਰੇਮ ਭਾਵਨਾ ਪ੍ਰੀਤ ਪ੍ਰਤੀਤ ਦੀ ਦਾਤ ਦਿਓ, ਕੁਝ ਕਹਿਣ ਦਾ ਕੁਝ ਸੁਣਨ ਦਾ ਬਲ ਬਖਸ਼ਿਸ਼ ਕਰੋ। ਆਓ ਸਮੁੱਚੇ ਬ੍ਰਹਿਮੰਡ ਦੇ ਵਿੱਚੋਂ ਦ੍ਰਿਸ਼ਟ ਅਦ੍ਰਿਸ਼ਟ ਰੂਪ ਦੇ ਵਿੱਚ ਜਿਤਨੇ ਵੀ ਗੁਰੂ ਸਵਾਰੇ ਪਿਆਰੇ ਹਾਜ਼ਰ ਹੋਏ ਹੋ, ਭਾਵਨਾ ਸਹਿਤ ਇੱਕ ਦਫਾ ਉਚਾਰਨ ਕਰੋ ਔਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੈਠਿਓ ਸਨਮੁਖ ਰਿਸ਼ਤੇ ਭਰਿਓ।
ਸੋ ਦਾਤਾਰ ਗੁਰੂ ਅਰਜਨ ਦੇਵ ਮਹਾਰਾਜ ਨੂੰ ਇਹਨੇ ਸਾਹਮਣੇ ਬਿਠਾ ਲਿਆ ਹੈ। ਜਦੋਂ ਆਪਾਂ ਆਪਣੀ ਸੁਰਤ ਨੂੰ, ਤੁਹਾਡੇ ਚੋਂ ਬਹੁਤ ਸੰਗਤ ਹੋਏਗੀ ਜਿਨ੍ਹਾਂ ਨੇ ਗੁਰਦੁਆਰਾ ਡੇਹਰਾ ਸਾਹਿਬ ਲਾਹੌਰ ਦੀ ਉਸ ਪਾਵਨ ਧਰਤੀ ਤੇ ਦਰਸ਼ਨ ਦੀਦਾਰ ਕੀਤੇ ਹੋਣੇ ਨੇ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ, ਉਸ ਪਾਵਨ ਸਥਾਨ ਦੀ ਚਰਨ ਧੂੜ ਆਪਣੇ ਮਸਤਕ ਨੂੰ ਛੁਹਾਈ ਹੋਣੀ ਹੈ। ਜੇ ਨਹੀਂ ਵੀ ਤਾਂ ਆਪਣੀ ਸੁਰਤ ਨੂੰ ਉਸ ਥਾਂ ਤੇ ਲੈ ਕੇ ਚੱਲੀਏ ਕਿ ਕਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਬੈਠਣਗੇ, ਕਿਵੇਂ ਮਹਾਰਾਜ ਦੇ ਸੀਸ ਵਿੱਚ ਰੇਤ ਪੈਣਾ ਹੈ। ਜਿੰਨਾ ਮਹਿਸੂਸ ਕਰਦੇ ਜਾਵਾਂਗੇ ਓਨਾ ਇਤਿਹਾਸ ਸਾਡੇ ਹਿਰਦੇ 'ਚ ਉਤਰਦਾ ਜਾਏਗਾ। ਦੁਸ਼ਟ ਚੰਦੂ ਮਹਾਰਾਜ ਜੀ ਨੂੰ ਉੱਚੇ ਥਾਂ ਬਿਠਾ ਕੇ ਤੇ ਆਪ ਸਾਹਮਣੇ ਬੈਠਾ ਹੈ ਮਹਾਰਾਜ ਜੀ ਦੇ, ਤੇ ਮਹਾਰਾਜ ਦੇ ਨਾਲ ਬੜੇ ਗੁੱਸੇ ਕ੍ਰੋਧ ਵਿੱਚ ਆ ਕੇ ਗੱਲਾਂ ਕਰਨ ਲੱਗਾ ਹੈ।
ਚਾਹਤ ਪਇਓ ਬਚ ਦੁਖ ਤੇ ਜਰਿਓ।
ਤੇ ਬੜੇ ਦੁਖੀ ਹਿਰਦੇ ਦੇ ਨਾਲ ਮਹਾਰਾਜ ਜੀ ਨੂੰ ਕੁਝ ਬੋਲ ਕਹਿਣ ਲੱਗਾ। ਇਸ ਤਰ੍ਹਾਂ ਦੇ ਬੋਲ ਨੇ ਜਿਹੜੇ ਸਾਰਿਆਂ ਦੇ ਹਿਰਦੇ ਨੂੰ ਦੁੱਖ ਪਹੁੰਚਾਉਂਦੇ ਹਨ।
ਮੋਰ ਸੁਤਾ ਕੇ ਮੋਰ ਸਗਾਈ।
ਸੋ ਮਹਾਰਾਜ ਜੀ ਨੂੰ ਪੁਰਾਣੀਆਂ ਗੱਲਾਂ ਉਸੇ ਤਰ੍ਹਾਂ ਯਾਦ ਕਰਾਉਂਦਾ ਹੈ ਕਿ ਤੁਸੀਂ ਮੇਰੀ ਧੀ ਦੀ ਸਗਾਈ ਰਿਸ਼ਤਾ ਜਿਹੜਾ ਸੀ ਉਹ ਮੋੜ ਦੇਣਾ ਕੀਤਾ ਸੀ,
ਕਿਉ ਨ ਮਾਨੇ ਬਿਨੈ ਅਲਾਈ।
ਤੇ ਤੁਸੀਂ ਕਿਉਂ ਨਹੀਂ ਮੰਨੀ ਹੈ? ਮੈਂ ਤੇ ਬੇਨਤੀ ਕੀਤੀ ਸੀ ਤੁਹਾਡੇ ਕੋਲ, ਪਰ ਤੁਸੀਂ ਬੇਨਤੀਆਂ ਵੀ ਨਹੀਂ ਮੰਨੀਆਂ, ਮੋੜ ਦਿੱਤੀਆਂ।
ਭੇਜੈ ਦੋਏ ਬਾਰ ਪੁਰ ਲਾਗੇ।
ਮੈਂ ਇੱਕ ਵਾਰ ਨਹੀਂ ਦੋ ਵਾਰ ਤੁਹਾਡੇ ਕੋਲ ਆਪਣੇ ਲਾਗੀ ਜਿਹੜੇ ਉਹ ਭੇਜਣੇ ਕੀਤੇ ਸਨ।
ਆਤ ਚਿੰਤਾ ਚਿਤ ਹਮਰੇ ਲਾਗੇ।
ਤੇ ਮੇਰੇ ਚਿੱਤ ਦੇ ਵਿੱਚ ਇਸ ਗੱਲ ਦੀ ਬੜੀ ਚਿੰਤਾ ਹੈ, ਕਿਉਂਕਿ ਸਮਾਜ ਦੇ ਵਿੱਚ ਮੈਂ ਬੇਇੱਜ਼ਤ ਹੋਇਆ, ਮੇਰੀ ਧੀ ਦਾ ਰਿਸ਼ਤਾ ਤੋੜਿਆ ਹੈ ਤੁਸੀਂ, ਤੇ ਜਦੋਂ ਧੀ ਦਾ ਰਿਸ਼ਤਾ ਟੁੱਟਦਾ ਹੈ ਤੇ ਉਸ ਤੋਂ ਬਾਅਦ ਉਹ ਸਮਾਜ ਦੇ ਵਿੱਚ ਉਹਨੂੰ ਜਿਉਣਾ ਮੁਸ਼ਕਲ ਹੋ ਜਾਂਦਾ ਹੈ। ਸੋ ਮੇਰੇ ਵਾਸਤੇ ਬੜਾ ਦੁੱਖ ਦਾ ਸਮਾਂ ਬਣ ਗਿਆ, ਚਿੰਤਾ 'ਚ ਸੜਦਾ।
ਲੈਣ ਸਾਗ ਤੋ ਰਹਿਓ ਕਿਥਾਈ।
ਤੇ ਹੋਰ ਵੀ ਕਈ ਸ਼ਬਦ ਜਿਹੜੇ ਸਨ ਤੁਸੀਂ ਮੇਰੇ ਵਾਸਤੇ ਵਰਤੇ ਹਨ। ਲੀਨ ਸਾਕ ਤੋਂ ਰਹਿਓ ਕਿਥਾਈ, ਸਾਗ ਲੈਣਾ ਸਾਕ ਲੈਣਾ ਤੇ ਬੜੇ ਦੂਰ ਦੀ ਗੱਲ ਹੈ।
ਦਏ ਮੋਹਿ ਕੂਕਰ ਸਮਤਾਏ।
ਮੈਨੂੰ ਤੇ ਇਥੋਂ ਤੱਕ ਪਤਾ ਲੱਗਾ ਹੈ ਕਿ ਤੁਸੀਂ ਮੈਨੂੰ ਕੁੱਤੇ ਦੇ ਨਾਲ ਬਰਾਬਰੀ ਦਿੱਤੀ ਹੈ। ਹਾਲਾਂਕਿ ਗੁਰੂ ਅਰਜਨ ਦੇਵ ਮਹਾਰਾਜ ਨੇ ਬੋਲ ਨਹੀਂ ਕਹੇ ਸਨ, ਅੱਗੇ ਜ਼ਿਕਰ ਆਏਗਾ, ਪਰ ਇਹਦੇ ਕੋਲ ਜੋ ਖਬਰਾਂ ਪਹੁੰਚੀਆਂ, ਕਹਿੰਦਾ ਤੁਸੀਂ ਮੈਨੂੰ ਕੁੱਤੇ ਦੇ ਨਾਲ ਬਰਾਬਰਤਾ ਦਿੱਤੀ ਹੈ।
ਅਬ ਲੋ ਕਛੂ ਨਾ ਬਿਗਰਿਓ ਸੁਪਨੇ।
ਹਾਲੇ ਤੱਕ ਤੇ ਤੁਹਾਡਾ ਸੁਪਨੇ ਦੇ ਵਿੱਚ ਵੀ ਕੁਝ ਨਹੀਂ ਵਿਗੜਿਆ, ਨਾ ਮੈਂ ਤੁਹਾਡੇ ਸਰੀਰ ਨੂੰ ਕੁਝ ਕਿਹਾ, ਨਾ ਮੈਂ ਤੁਹਾਨੂੰ ਕੋਈ ਕਸ਼ਟ ਦਿੱਤਾ, ਕੋਈ ਦੁੱਖ ਦਿੱਤਾ, ਹਾਲੇ ਕੁਝ ਨਹੀਂ ਹੋਇਆ।
ਨਾਤਾ ਲਿਓ ਜਾਹੋ ਘਰ ਆਪਣੇ।
ਮੈਂ ਤਾਂ ਇਹੀ ਚਾਹੁੰਦਾ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਤੁਸੀਂ ਹਾਲੇ ਵੀ ਮੇਰੀ ਧੀ ਦਾ ਰਿਸ਼ਤਾ ਲੈ ਲਓ ਤੇ ਬੜੀ ਖੁਸ਼ੀ ਪ੍ਰਸੰਨਤਾ ਨਾਲ ਆਪਣੇ ਘਰ ਅੰਮ੍ਰਿਤਸਰ ਸਾਹਿਬ ਚਲੇ ਜਾਓ।
ਨਾਦ ਕੂਕਰ ਭਾਖਿਓ ਜਿਮ ਸਭੈ।
ਨਹੀਂ ਤਾਂ ਫਿਰ ਜਿਵੇਂ ਮੈਂ ਸੁਣਿਆ ਹੈ ਕਿ ਮੈਨੂੰ ਇਹ ਬੋਲ ਕੂਕਰ ਦੇ ਕੁੱਤੇ ਦੇ ਸਮਾਨ ਵਰਤੇ ਗਏ ਨੇ, ਇਹ ਜੋ ਕੁਝ ਮੈਨੂੰ ਕਿਹਾ ਗਿਆ ਹੈ,
ਲਗੋ ਗੈਲ ਕੂਕਰ ਹੋਇ ਅਬੈ।
ਤੇ ਜਿਵੇਂ ਕੁੱਤਾ ਕਿਸੇ ਦੇ ਮਗਰ ਲੱਗ ਜਾਂਦਾ ਹੈ, ਫਿਰ ਉਹਦਾ ਨੁਕਸਾਨ ਕਰਦਾ, ਉਹਨੂੰ ਵੱਢਦਾ ਹੈ, ਫਿਰ ਮੈਂ ਜੇ ਤੁਸੀਂ ਇਸ ਤਰ੍ਹਾਂ ਮੈਨੂੰ ਕਹਿ ਹੀ ਦਿੱਤਾ ਤੇ ਫਿਰ ਮੈਂ ਉਹ ਰੂਪ ਹੁਣ ਤੁਹਾਨੂੰ ਜ਼ਰੂਰ ਵਿਖਾਵਾਂਗਾ।
ਦੇਹੋ ਜਵਾਬ ਮੈਂ ਕਰੂੰ ਉਪਾਏ।
ਤੇ ਤੁਸੀਂ ਇਹ ਦੋ ਗੱਲਾਂ ਦਾ ਮੈਨੂੰ ਜਵਾਬ ਦਿਓ ਕਿ ਤੁਸੀਂ ਕੀ ਚਾਹੁੰਦੇ ਹੋ, ਫਿਰ ਮੈਂ ਅੱਗੇ ਕੋਈ ਆਪਣਾ ਉਪਾਅ ਕਰਾਂ।
ਸੋਜ ਵਿਆਹ ਕੇ ਕਹਿ ਤੁਮ ਘਾਏ।
ਕਿ ਤੁਹਾਨੂੰ ਵਿਆਹ ਦਾ ਕੰਮ ਚੰਗਾ ਲੱਗਦਾ ਹੈ, ਤੁਸੀਂ ਰਿਸ਼ਤਾ ਲੈਣਾ ਪ੍ਰਵਾਨ ਕਰਦੇ ਹੋ, ਜਾਂ ਤੁਹਾਨੂੰ ਮੌਤ ਪ੍ਰਵਾਨ ਹੈ? ਕਿਉਂਕਿ ਮੈਂ ਛੱਡਾਂਗਾ ਤੇ ਹੈ ਨਹੀਂ, ਸਜ਼ਾ ਬਹੁਤ ਭਿਆਨਕ ਦਵਾਂਗਾ, ਦੋਹਾਂ ਚੋਂ ਕੀ ਮੰਨਦੇ ਹੋ?
ਨਿਰਭੈ ਬਾਗ ਤਬ ਸਤਿਗੁਰ ਭਾਖਾ।
ਉਸ ਵੇਲੇ ਨਿਰਭੈਤਾ ਦੇ ਮਾਲਕ ਗੁਰੂ ਅਰਜਨ ਦੇਵ ਮਹਾਰਾਜ ਨਿਰਭੈ ਬਚਨ ਕਹੇ, ਕੋਈ ਡਰ ਨਹੀਂ, ਭਾਵੇਂ ਇਹ ਬਹੁਤ ਤਾਕਤ ਦਾ, ਰਾਜਸੀ ਤਾਕਤ ਦਾ ਮਾਲਕ ਹੈ, ਪਰ ਗੁਰੂ ਅਰਜਨ ਦੇਵ ਮਹਾਰਾਜ ਬੇਖੌਫ ਹੋ ਕੇ ਬਿਲਕੁਲ ਇਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਿਣ ਲੱਗੇ ਹਨ।
ਸੁਤਾ ਦੇਨ ਕੀ ਕਿਮ ਅਭਿਲਾਖਾ।
ਮਹਾਰਾਜ ਕਹਿੰਦੇ ਵੀ ਇੱਕ ਗੱਲ ਦੱਸ, ਤੇਰੇ ਅੰਦਰ ਹਾਲੇ ਵੀ ਆਪਣੀ ਧੀ ਦਾ ਰਿਸ਼ਤਾ ਸਾਡੇ ਸਾਹਿਬਜ਼ਾਦੇ ਨੂੰ ਕਰਨ ਦੀ ਅਭਿਲਾਸ਼ਾ ਕਿਵੇਂ ਬਣੀ ਹੋਈ ਹੈ?
ਤੂੰ ਉੱਚੇ ਕੁਲ ਅਹਿ ਚੁਬਾਰਾ।
ਕਿਉਂਕਿ ਤੂੰ ਤੇ ਆਪਣੇ ਆਪ ਦੇ ਵਿੱਚ ਬੜਾ ਉੱਚਾ ਬਣਦਾ ਸੀ, ਤੂੰ ਤੇ ਇਹ ਸ਼ਬਦ ਕਹੇ ਸਨ ਨਾ ਆਪਣੇ ਲਾਗੀਆਂ ਨੂੰ ਕਿ ਤੁਸੀਂ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਏ ਹੋ, ਭਾਈ ਤੂੰ ਤੇ ਆਪਣੇ ਆਪ ਨੂੰ ਬੜਾ ਵੱਡਾ ਤੇ ਉੱਚਾ ਮੰਨਦਾ ਹੈ।
ਹਮ ਕੋ ਮੋਰੇ ਸਰਸ ਉਚਾਰਾ।
ਤੇ ਗੁਰੂ ਨਾਨਕ ਦੇ ਘਰ ਨੂੰ ਤੁਸੀਂ ਮੋਰੀ ਦੇ ਬਰਾਬਰ ਕਿਹਾ, ਤੇ ਕੋਈ ਗੱਲ ਨਹੀਂ, ਤੁਸੀਂ ਉੱਚੇ ਹੋ ਫਿਰ ਉੱਚਿਆਂ ਦੇ ਨਾਲ ਲਾ ਲੈਣਾ ਕਰੋ।
ਮੋਰੇ ਮੇਲ ਸੋ ਮੋਰੀ ਧਾਰਾ।
ਭਾਈ ਅਸੀਂ ਨੀਵੇਂ ਹੀ ਭਲੇ ਹਾਂ, ਮਹਾਰਾਜ ਕੋਈ ਇਹਦੇ ਨਾਲ ਜਿੱਦ ਨਹੀਂ ਕਰਦੇ, ਕਹਿੰਦੇ ਠੀਕ ਹੈ, ਜਿਵੇਂ ਦੀ ਤੁਹਾਡੀ ਮਾਨਸਿਕਤਾ, ਨਾਲੇ ਸੋਹਣਾ ਜਵਾਬ ਦੇ ਰਹੇ ਨੇ। ਕਹਿੰਦੇ ਜੇ ਸਾਨੂੰ ਨੀਵੇਂ ਕਿਹਾ ਤੇ ਅਸੀਂ ਤਾਂ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿੰਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਮਹਾਰਾਜ ਕਹਿੰਦੇ ਸਾਡੀ ਫਿਰ ਨੀਵਿਆਂ ਨਾਲ ਹੀ ਨਿਭਣ ਦੇ।
ਮਿਲੈ ਚੁਬਾਰੈ ਸੰਗ ਚੁਬਾਰਾ।
ਭਾਈ ਤੂੰ ਚੁਬਾਰੇ ਬਣ ਕੇ ਚੁਬਾਰਿਆਂ ਦੇ ਨਾਲ ਨਿਭਾ, ਤੂੰ ਆਪਣੇ ਆਪ ਨੂੰ ਵੱਡਾ ਕਿਹਾ ਹੈ, ਆਪਣੇ ਵਰਗੇ ਵੱਡੇ ਲੱਭ, ਫਿਰ ਸਾਡੀਆਂ ਮਿੰਨਤਾਂ ਤਰਲੇ ਕਿਉਂ ਕਰ ਰਿਹਾ ਹੈ?
ਤਬ ਬੇ ਕਹਿਓ ਅਬਹਿ ਪੀ ਕਹੈ।
ਅਸੀਂ ਉਦੋਂ ਵੀ ਕਹਿੰਦੇ ਸੀ ਤੇ ਅੱਜ ਵੀ ਤੈਨੂੰ ਇਹੀ ਗੱਲ ਕਹਿੰਦੇ ਹਾਂ
ਸਮ ਸੋ ਮਿਲਨ ਭਲੋ ਸਭ ਲਹੈ।
ਕਿ ਭਾਈ ਆਪਦੇ ਬਰਾਬਰ ਦਾ ਕੋਈ ਸੰਗ ਲੱਭ, ਆਪਣੇ ਬਰਾਬਰ ਦੇ ਰਿਸ਼ਤੇ ਨਾਤੇ ਲੱਭ, ਸਾਡੀਆਂ ਮਿੰਨਤਾਂ ਕਿਉਂ ਕਰ ਰਹੇ ਹੈ? ਇੱਕ ਪਾਸੇ ਗੁਰੂ ਨਾਨਕ ਦੇ ਘਰ ਨੂੰ ਨੀਵਾਂ ਕਹਿਣਾ ਤੇ ਦੂਜੇ ਪਾਸੇ ਇਸੇ ਘਰ 'ਚ ਰਿਸ਼ਤਾ ਦੇਣ ਲਈ ਤਰਲੇ ਕਰਦਾ ਪਿਆ। ਨਹੀਂ ਭਾਈ, ਉਦੋਂ ਵੀ ਕਿਹਾ, ਅੱਜ ਵੀ ਕਹਿੰਦੇ, ਆਪਣੇ ਬਰਾਬਰ ਦੇ ਲੱਭ ਲੈਣਾ ਕਰ।
ਅੰਤਰ ਬਹੁਤ ਹਮਾਰ ਤੁਮਾਰਾ।
ਭਾਈ ਸਾਡੇ ਵਿੱਚ ਤੇ ਤੇਰੇ ਵਿੱਚ ਬਹੁਤ ਅੰਤਰ ਹੈ। ਇੱਥੇ ਮਹਾਰਾਜ ਇਹਨੂੰ ਤੰਜ ਕੱਸ ਕੇ ਕਹਿ ਰਹੇ ਨੇ। ਹਾਂ, ਵੈਸੇ ਵੀ ਦੇਖਿਆ ਜਾਵੇ ਤੇ ਮਹਾਰਾਜ ਵਿੱਚ ਬੜਾ, ਕਿੱਥੇ ਉਹ ਲੋਕ ਪਰਲੋਕ ਦੇ ਮਾਲਕ, ਉਹ ਬਾਣੀ ਕੇ ਬੋਹਿਤ, ਉਹ ਗੁਰੂ ਨਾਨਕ ਦਾ ਰੂਪ ਗੁਰੂ ਅਰਜਨ ਦੇਵ ਮਹਾਰਾਜ, ਕਿੱਥੇ ਦੁਸ਼ਟ ਚੰਦੂ, ਬੜਾ ਵੱਡਾ ਅੰਤਰ ਸੀਗਾ। ਸੋ ਹਰ ਪ੍ਰਕਾਰ ਨੂੰ ਜਦੋਂ ਵੇਖੀਏ ਤੇ ਮਹਾਰਾਜ ਕਹਿੰਦੇ ਭਾਈ ਤੇਰਾ ਸਾਡਾ ਬਹੁਤ ਅੰਤਰ ਹੈ।
ਕਿਤ ਮੋਰੇ ਕਿਤ ਹੋਤ ਚੁਬਾਰਾ।
ਭਾਈ ਕਿੱਥੇ ਚੁਬਾਰਿਆਂ ਦੀਆਂ ਗੱਲਾਂ, ਕਿੱਥੇ ਮੋਰੀ ਨੀਵੀਂ ਇੱਟ ਦੀਆਂ ਗੱਲਾਂ ਹਨ।
ਕਹਿਓ ਨਾ ਕੂਕਰ ਜੇ ਤੇ ਲਹਿਓ।
ਹਾਂ, ਮਹਾਰਾਜ ਕਹਿੰਦੇ ਵੀ ਜਿਹੜੀ ਕੂਕਰ ਵਾਲੀ ਗੱਲ ਤੂੰ ਕੀਤੀ ਵੀ ਅਸੀਂ ਤੈਨੂੰ ਇਹ ਬੋਲ ਕਹੇ ਹਨ,
ਜੇ ਨਾ ਕਹਿਓ ਤੋ ਭੀ ਅਬ ਕਹਿਓ।
ਮਹਾਰਾਜ ਕਹਿੰਦੇ ਵੀ ਅਸੀਂ ਨਹੀਂ ਕਹੇ, ਇਹ ਨਹੀਂ ਵੀ ਅਸੀਂ ਮੁੱਕਰਦੇ ਪਏ ਆ, ਨਹੀਂ, ਇਸ ਤਰ੍ਹਾਂ ਕਦੀ ਵੀ ਗੁਰੂ ਸਾਹਿਬਾਨਾਂ ਨੇ ਨਹੀਂ ਕੀਤਾ। ਜੋ ਬਚਨ ਕਹਿ ਦਿੱਤਾ ਸੋ ਕਹਿ ਦਿੱਤਾ, ਮੁੱਕਰਨਾ ਮਨੁੱਖ ਦਾ ਸੁਭਾਅ ਹੈ, ਪਰਮਾਤਮਾ ਦਾ ਨਹੀਂ। ਮਹਾਰਾਜ ਕਹਿੰਦੇ ਅਸੀਂ ਕਹੇ ਨਹੀਂ, ਪਰ ਹਾਂ ਜੇ ਤੈਨੂੰ ਲੱਗਦਾ ਹੈ ਵੀ ਅਸੀਂ ਕਹੇ ਹਨ ਤਾਂ
ਸਿੱਖ ਨੇ ਕਹਿਓ ਹਮੋ ਕਹਿ ਤਦਾ।
ਤੇ ਸਾਡੇ ਕਿਸੇ ਸਿੱਖ ਨੇ ਕਹੇ ਹੋਣੇ ਨੇ, ਕਿਉਂਕਿ ਜਦੋਂ ਗੁਰੂ ਦੇ ਉੱਤੇ ਉਂਗਲ ਉੱਠਦੀ ਹੈ ਨਾ, ਸਿੱਖ ਦੇ ਮਨ ਵਿੱਚ ਰੋਸ ਆਉਂਦਾ ਹੀ ਆਉਂਦਾ। ਤੇ ਜਦੋਂ ਸਿੱਖ ਦੇ ਮਨ ਵਿੱਚ ਰੋਸ ਆਉਂਦਾ ਉਦੋਂ ਫਿਰ ਪਤਾ ਨਹੀਂ ਹੁੰਦਾ ਸਿੱਖ ਕੀ ਕਹਿ ਜਾਵੇ ਤੇ ਕੀ ਕਰ ਜਾਵੇ। ਇਹ ਤਾਂ ਸਿੱਖ ਦੇ ਅੰਦਰ ਜਜ਼ਬਾਤ ਪੈਦਾ ਹੋ ਜਾਣੇ, ਸਿੱਖ ਦੀ ਜ਼ਮੀਰ ਜਦੋਂ ਇੱਕਦਮ ਅੰਦਰੋਂ ਉਛਾਲਾ ਮਾਰਦੀ, ਫਿਰ ਉਹ ਆਪਣੇ ਭਵਿੱਖ ਨਹੀਂ ਵੇਂਹਦਾ। ਆ ਜਦੋਂ ਪਰਸੋਂ ਦੀ ਘਟਨਾ ਤੁਸੀਂ ਚੰਡੀਗੜ੍ਹ ਏਅਰਪੋਰਟ ਦੀ ਸਾਰੀ ਦੁਨੀਆ ਜਾਣਦੀ, ਆਖਰ ਤੇ ਉਹਦੇ ਅੰਦਰ ਵੀ ਤਾਂ ਇਹੀ ਉਬਾਲ ਉੱਠਿਆ ਕਿ ਤੂੰ ਸਾਡੇ ਗੁਰੂ ਸਾਹਿਬਾਨਾਂ ਦੇ ਪ੍ਰਤੀ, ਗੁਰੂ ਕੀਆਂ ਇਹਨਾਂ ਸਿੰਘਣੀਆਂ ਦੇ ਪ੍ਰਤੀ, ਮਾਵਾਂ ਭੈਣਾਂ ਦੇ ਪ੍ਰਤੀ ਭਾਈ ਜੋ ਤੂੰ ਬੋਲ ਕਹੇ, ਆਖਰ ਤੇ ਤੇਰੀ ਜ਼ੁਬਾਨ ਦੇ ਕਹੇ ਹੋਏ ਬੋਲਾਂ ਦਾ ਹੀ ਤੈਨੂੰ ਫਲ ਹੈ ਨਾ। ਇੱਥੇ ਕਿਸੇ ਦੀ ਤਾਂ ਕੋਈ ਗਲਤੀ ਨਹੀਂ, ਇੱਥੇ ਤਾਂ ਇੰਝ ਸਮਝ ਲਾ ਜੋ ਮੈਂ ਕੀਆ ਸੋ ਮੈਂ ਪਾਇਆ, ਜੋ ਤੂੰ ਕਿਹਾ ਸੀਗਾ ਉਹਦੀ ਤੈਨੂੰ ਸਜ਼ਾ ਹੈ। ਸੋ ਭਾਵ ਇਹ ਕਿ ਸਿੱਖ ਕਦੋਂ ਕੀ ਕਰ ਦਵੇ ਇਹ ਤਾਂ ਕੋਈ ਗਰੰਟੀ ਨਹੀਂ ਹੁੰਦੀ। ਕਾਰਨ ਸਿੱਖ ਬਿਨਾਂ ਕਾਰਨ ਤੋਂ ਕੁਝ ਨਹੀਂ ਕਰਦਾ। ਜਦੋਂ ਗੱਲ ਗੁਰੂ ਤੇ ਆ ਜਾਂਦੀ, ਮੈਨੂੰ ਅੱਜ ਵੀ ਯਾਦ ਹੈ ਜਦੋਂ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ, ਜੋ ਆਪਾਂ ਛੇ ਜੂਨ ਪਰਸੋਂ ਮਨਾ ਕੇ ਹਟੇ ਆ, ਉਦੋਂ ਵੀ ਕੁਝ ਸਿੱਖਾਂ ਨੇ ਇਹੀ ਸ਼ਬਦ ਕਹੇ ਸੀ। ਜਦੋਂ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਦਾ ਜੀਵਨ ਵੀ ਆਪ ਜੀ ਪੜ੍ਹੋ, ਭਾਈ ਕੇਹਰ ਸਿੰਘ ਦਾ ਜੀਵਨ ਪੜ੍ਹੋ, ਹੋਰ ਬੜਿਆਂ ਦੇ ਜੀਵਨ 'ਚ ਇਹੀ ਗੱਲ ਆਉਂਦੀ ਕਿ ਸਿੱਖ ਆਪਣੇ ਢੱਠੇ ਘਰ ਤਾਂ ਬਰਦਾਸ਼ਤ ਕਰ ਲਵੇਗਾ, ਪਰ ਗੁਰੂ ਦਾ ਡਿੱਗਾ ਘਰ, ਢੱਠਾ ਘਰ ਨਹੀਂ ਕਦੀ ਬਰਦਾਸ਼ਤ ਕਰੇਗਾ। ਸਿੱਖ ਆਪਣੀ ਬੇਇੱਜ਼ਤੀ ਬਰਦਾਸ਼ਤ ਕਰ ਲਵੇਗਾ, ਆਪਣੇ ਵਾਸਤੇ ਕੋਈ ਕੁਝ ਵੀ ਕਹਿ ਜੇ ਬਰਦਾਸ਼ਤ ਕਰ ਲਏਗਾ, ਪਰ ਗੁਰੂ ਵਾਸਤੇ, ਪੰਥ ਵਾਸਤੇ ਕੋਈ ਧੇਲੇ ਦਾ ਬੰਦਾ ਗੱਲ ਕਰ ਜੇ, ਸਿੱਖ ਕਦੀ ਨਹੀਂ ਬਰਦਾਸ਼ਤ ਕਰ ਸਕਦਾਗਾ। ਸੋ ਮਹਾਰਾਜ ਕਹਿੰਦੇ ਮੇਰੇ ਸਿੱਖ ਨੇ ਤੈਨੂੰ ਜ਼ਰੂਰ ਕਿਹਾ ਹੋਵੇਗਾ, ਇਹ ਵੀ ਨਹੀਂ ਅਸੀਂ ਕਹਿੰਦੇ ਵੀ ਨਹੀਂ ਕਿਹਾ ਹੋਵੇਗਾ। ਜੋ ਕੁਝ ਤੂੰ ਕੀਤਾ ਹੈ, ਜੋ ਤੂੰ ਸ਼ਬਦ ਵਰਤੇ ਨੇ ਗੁਰੂ ਨਾਨਕ ਦੇ ਘਰ ਵਾਸਤੇ, ਸਿੱਖ ਨੇ ਜ਼ਰੂਰ ਤੈਨੂੰ ਇਹ ਲਾਹਨਤਾਂ ਪਾਈਆਂ ਹੋਣੀਆਂ ਹਨ।
ਸਿੱਖ ਹਮ ਏਕ ਰੂਪ ਹੈ ਸਦਾ।
ਤੇ ਮਹਾਰਾਜ ਕਹਿੰਦੇ ਫਿਰ ਇਹ ਸੱਚ ਜਾਣੀ, ਜੇ ਮੇਰੇ ਸਿੱਖ ਨੇ ਕਿਹਾ ਵੀ ਆ ਨਾ, ਤੇ ਫਿਰ ਸਿੱਖ ਦਾ ਤੇ ਮੇਰਾ ਇੱਕ ਹੀ ਰੂਪ ਹੈ, ਮੇਰੇ ਵਿੱਚ ਤੇ ਮੇਰੇ ਸਿੱਖ ਵਿੱਚ ਕੋਈ ਅੰਤਰ ਨਾ ਸਮਝ ਲੈਣਾ ਕਰੀ।
ਸੁਣ ਮਨ ਜਰਿਓ ਜਰਿਓ ਨਹਿ ਬੈਨ।
ਹੁਣ ਹੋਰ ਸੜ ਗਿਆ ਵੀ ਮੈਂ ਤੇ ਇਹਨਾਂ ਨੂੰ ਚੁੱਪ ਕਰਾਉਣ ਦੀ ਗੱਲ ਕਰਦਾ, ਇਹ ਅੱਗੋਂ ਹੋਰ ਹੀ ਮੈਨੂੰ ਜਵਾਬ ਦਿੰਦੇ। ਮਹਾਰਾਜ ਦੇ ਬੋਲ ਇਹਦੇ ਤੋਂ ਸਹਿਣ ਨਹੀਂ ਹੋਏ ਹਨ।
ਕਰੂਰ ਪਸਾਰੇ ਲਾਲ ਜੇ ਨੈਣ।
ਤੇ ਝੂਠ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ, ਕੂੜ ਦੇ ਇਹਦੇ ਨੇਤਰ ਜਿਹੜੇ ਲਾਲ ਸੁਰਖ ਹੋ ਗਏ ਕ੍ਰੋਧ ਵਿੱਚ ਆ ਕੇ।
ਨਿਕਟ ਬੁਲਾਏ ਆਪਨ ਸਿਪਾਹੀ।
ਉਸੇ ਵੇਲੇ ਇਹਨੇ ਆਪਣੇ ਸਿਪਾਹੀ ਜਿਹੜੇ ਸਨ ਨਾ, ਉਹ ਕੋਲ ਸੱਦ ਲਏ ਹਨ।
ਜਲ ਭੋਜਨ ਪਹੁੰਚਣ ਦੇਹੁ ਨਾਹੀ।
ਹੁਣ ਮਹਾਰਾਜ ਨੂੰ ਪਹਿਲੀ ਸਜ਼ਾ ਸ਼ੁਰੂ ਹੋਈ, ਕਿਉਂਕਿ ਅੱਗੇ ਮਹਾਰਾਜ ਦੀਆਂ ਜਿਹੜੀਆਂ ਇਹਨੇ ਸਜ਼ਾ ਦਿੱਤੀਆਂ ਨੇ, ਹਾਲਾਂਕਿ ਇੱਕ ਸ਼ਬਦ ਆਪਾਂ ਕਹਿੰਦੇ ਨੇ ਸਜ਼ਾ, ਤੇ ਸਜ਼ਾ ਤੇ ਚਲੋ ਇਹਦੇ ਤੇ ਕੋਈ ਕਿੰਤੂ ਨਹੀਂ, ਸ਼ਬਦ ਇਤਿਹਾਸ 'ਚ ਲਿਖੇ ਨੇ, ਗ੍ਰੰਥਾਂ 'ਚ ਲਿਖੇ ਨੇ, ਪਰ ਫਿਰ ਵੀ ਜੇ ਥੋੜ੍ਹਾ ਜਿਹਾ ਮੁਲਾਂਕਣ ਕਰਕੇ ਵੇਖੀਏ ਵੀ ਸਜ਼ਾ ਤੇ ਦੋਸ਼ੀਆਂ ਨੂੰ ਦਿੱਤੀ ਜਾਂਦੀ, ਮਹਾਰਾਜ ਤੇ ਦੋਸ਼ੀ ਵੀ ਨਹੀਂ ਹਨ। ਇਹ ਸਜ਼ਾ ਕਾਹਦੀ? ਇਹ ਤਾਂ ਇਹਨਾਂ ਦਾ ਪ੍ਰਾਪੇਗੰਡਾ ਜੋ ਸਾਨੂੰ ਸ਼ੁਰੂ ਤੋਂ ਗੁਰੂ ਸਾਹਿਬਾਨਾਂ ਦੇ ਵੇਲੇ ਤੋਂ ਵੀ ਹੈ, ਅੱਜ ਵੀ ਹੈ। ਸੋ ਖੈਰ ਇੱਕ ਦੁਨਿਆਵੀ ਸ਼ਬਦ ਵਰਤਣਾ ਪਏਗਾ ਕਿ ਮਹਾਰਾਜ ਨੂੰ ਜਿਹੜੀਆਂ ਵੱਡੀਆਂ ਸਜ਼ਾਵਾਂ ਇਹਨੇ ਦਿੱਤੀਆਂ, ਉਸ ਤੋਂ ਪਹਿਲਾਂ ਇਹਨੇ ਇੱਥੋਂ ਗੱਲ ਸ਼ੁਰੂ ਕੀਤੀ ਹੈ। ਆਪਣੇ ਸਿਪਾਹੀਆਂ ਨੂੰ ਕਹਿੰਦਾ ਹੈ ਕਿ ਇਹਨਾਂ ਨੂੰ ਰੋਟੀ ਪਾਣੀ ਕੁਛ ਵੀ ਜੋ ਜੀਵਨ ਦੀ ਸਰੀਰ ਦੀ ਖੁਰਾਕ ਹੈ, ਉਹ ਸਭ ਕੁਛ ਇਹਨਾਂ ਦਾ ਹੁਣੇ ਤੋਂ ਬੰਦ ਕਰ ਦੇਣਾ ਹੈ।
ਜਬ ਲਾਗੇਗੀ ਤਿਰਖਾ ਮਹਾਨੀ।
ਤੇ ਅੱਗੋਂ ਫਿਰ ਸ਼ਬਦ ਕਹਿੰਦਾ ਹੈ, ਕਹਿੰਦਾ ਜਦੋਂ ਕਹਿਣਗੇ ਨਾ ਮੈਨੂੰ ਪਿਆਸ ਬੜੀ ਲੱਗੀ ਆ ਤੇ ਤੁਹਾਡੇ ਤੋਂ ਪਾਣੀ ਮੰਗਣਗੇ,
ਦੇ ਗਿਣ ਲਾਖ ਦੇਹੋ ਤਬ ਪਾਨੀ।
ਤੇ ਅੱਗੋਂ ਇੱਕ ਹੀ ਜਵਾਬ ਦਿਆ ਜੇ ਵੀ ਦੋ ਲੱਖ ਰੁਪਈਆ ਦੇ ਦੇ ਤੇ ਤੈਨੂੰ ਅਸੀਂ ਪਾਣੀ ਪਿਆ ਦੇਵਾਂਗੇ।
ਵਿਆਕੁਲ ਹੋਏ ਛੁਦਿਤ ਬਹੁ ਜਬੈ।
ਜੇ ਗੁਰੂ ਤੁਹਾਨੂੰ ਕਹੇ, ਆਪਣੇ ਸਿਪਾਹੀਆਂ ਨੂੰ ਸੁਚੇਤ ਕਰਦਾ ਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ,
ਲੇਹੋ ਲਾਖ ਦੇਹੋ ਭੋਜਨ ਤਬੈ।
ਤੁਸੀਂ ਇੱਕ ਹੀ ਜਵਾਬ ਦੇਣਾ ਕਿ ਦੋ ਲੱਖ ਰੁਪਈਆ ਦੇ ਦੇ ਤੇ ਰੋਟੀ ਲੈ ਲੈਣਾ ਕਰ, ਭੋਜਨ ਲੈ ਲੈਣਾ ਕਰ।
ਨਿੰਦਰਾ ਤੇ ਜਬ ਸੁਭ ਤਨ ਚਾਹੈ।
ਜੇ ਗੁਰੂ ਅਰਜਨ ਦੇਵ ਕਵੇ ਕਿ ਮੈਨੂੰ ਨੀਂਦ ਆਈ, ਮੈਨੂੰ ਘੜੀ ਬਿੰਦ ਸੌਂ ਲੈਣ ਦੇਣਾ ਕਰ,
ਦੇਹ ਲਾਖ ਤੋ ਸੋਭਨ ਲਹੈ।
ਤੇ ਉਸੇ ਵੇਲੇ ਤੁਸੀਂ ਇਹੀ ਕਹਿਣਾ ਕਿ ਦੋ ਲੱਖ ਰੁਪਈਆ ਦੇ ਦਿਓ ਤੇ ਜਿੰਨਾ ਸਮਾਂ ਚਾਹੁੰਦੇ ਹੋ ਸੌਂ ਜਾਣਾ ਕਰੋ।
ਇਸ ਕੈ ਮਨ ਮੈਂ ਅਤ ਹੰਕਾਰ।
ਤੇ ਗੁਰੂ ਅਰਜਨ ਦੇਵ ਮਹਾਰਾਜ ਵੱਲ ਇਸ਼ਾਰਾ ਕਰਕੇ ਸਿਪਾਹੀਆਂ ਨੂੰ ਸੁਣਾਉਂਦਾ, ਕਹਿੰਦਾ ਇਹਦੇ ਮਨ ਵਿੱਚ ਬਹੁਤ ਜ਼ਿਆਦਾ ਹੰਕਾਰ ਹੈ
ਨਿਮੈ ਨਹੀਂ ਅਬ ਕਰੋ ਸੰਘਾਰ।
ਤੇ ਇਹਨੇ ਨਿਵਨਾ ਨਹੀਂ ਆ, ਕਿਉਂਕਿ ਉਹ ਹੁਣ ਤਾਂ ਸ਼ਬਦ ਇਸ ਤਰ੍ਹਾਂ ਹੀ ਵਰਤੇਗਾ ਨਾ। ਕਹਿੰਦਾ ਇਹਨੇ ਨਿਵਨਾ ਨਹੀਂ, ਮੈਨੂੰ ਪਤਾ ਹੈ ਕਿ ਜਿੰਨੀ ਮਰਜ਼ੀ ਮੈਂ ਇਹਨੂੰ ਸਜ਼ਾ ਦੇ ਲਵਾਂ, ਇਸ ਕਰਕੇ ਮੈਂ ਥੋੜ੍ਹੀ ਕੋਸ਼ਿਸ਼ ਕਰ ਰਿਹਾ, ਪਰ ਅੰਤ ਮੈਂ ਕਰੋਂ ਸੰਘਾਰ, ਅੰਤ ਮੈਂ ਇਹਦਾ ਅੰਤ ਹੀ ਕਰਨਾ, ਇਹਨੂੰ ਮੌਤ ਦੇ ਘਾਟ ਉਤਾਰਨਾ ਹੈ।
ਏਕ ਬਾਤ ਕੋ ਨਿਸ਼ਚੈ ਮਾਨ।
ਕਹਿੰਦਾ ਇੱਕ ਗੱਲ ਨੂੰ ਹਿਰਦੇ ਵਿੱਚ ਮੰਨ ਲੈਣੀ ਕਰੋ
ਕਹਿ ਲੇਹੁ ਨਾਤਾ ਕਹਿ ਦੇਹੁ ਪ੍ਰਾਨ।
ਕਿ ਹੇ ਗੁਰੂ ਅਰਜਨ ਦੇਵ, ਜਾਂ ਤਾਂ ਰਿਸ਼ਤਾ ਲੈ ਲਓ ਤੇ ਜਾਂ ਫਿਰ ਪ੍ਰਾਣ ਦੇ ਦੇਣਾ ਕਰੋ, ਦੋਵਾਂ ਚੋਂ ਇੱਕ ਕੰਮ ਕਰ ਲਵੋ।
ਸੁਣ ਸਤਿਗੁਰ ਤਬ ਬਾਕ ਅਲਾਵੈ।
ਉਸ ਵੇਲੇ ਨਿਰਭਉ ਸਤਿਗੁਰੂ ਜੀ ਇਹਦੇ ਇੰਨੇ ਕ੍ਰੋਧ ਭਰੇ ਬੋਲਾਂ ਨੂੰ ਸੁਣ ਕੇ ਬੜੇ ਠਰਮੇ ਨਾਲ, ਬੜੇ ਸਹਿਜ ਨਾਲ ਮਹਾਰਾਜ ਕਹਿਣ ਲੱਗੇ ਹਨ।
ਅਬ ਤੇ ਸੁਬਤ ਨਾ ਪੀਨਾ ਪਖਾਵੈ।
ਮਹਾਰਾਜ ਕਹਿੰਦੇ ਚੰਦੂ ਇੱਕ ਗੱਲ ਸੁਣ, ਤੂੰ ਸਾਨੂੰ ਕੀ ਸਜ਼ਾ ਦੇਵੇਂਗਾ? ਤੂੰ ਕੀ ਕਹਿਣਾ ਵੀ ਇਹਨਾਂ ਨੂੰ ਪਾਣੀ ਨਹੀਂ ਦੇਣਾ, ਰੋਟੀ ਨਹੀਂ ਦੇਣੀ, ਸੌਣ ਨਹੀਂ ਦੇਣਾ? ਤੇਰੀ ਸਜ਼ਾ ਦੀ ਗੱਲ ਛੱਡ, ਅਸੀਂ ਆਪਣੀ ਮਰਜ਼ੀ ਨਾਲ ਇਹ ਫੈਸਲਾ ਤੈਨੂੰ ਸੁਣਾਉਂਦੇ ਹਾਂ ਕਿ ਹੁਣ ਤੋਂ ਇਸੇ ਘੜੀ ਤੋਂ ਅਸੀਂ ਨਾ ਤੇਰੇ ਘਰ ਦਾ ਪਾਣੀ ਪੀਵਾਂਗੇ, ਨਾ ਭੋਜਨ ਛਕਾਂਗੇ, ਨਾ ਅਸੀਂ ਨੀਂਦ ਵਾਸਤੇ ਕਹਾਂਗੇ।
ਬੈਠੇ ਰਹੇ ਏਕ ਹੀ ਥਾਨ।
ਤੇ ਇਹ ਵੀ ਯਾਦ ਰੱਖੀ, ਜਿੱਥੇ ਹੁਣ ਅਸੀਂ ਬੈਠੇ ਆ ਨਾ, ਅਸੀਂ ਇੱਕ ਥਾਂ ਤੇ ਹੀ ਬੈਠੇ ਰਵਾਂਗੇ।
ਕਰਿਓ ਜਥਾ ਕਰਬੇ ਮਨ ਜਾਨ।
ਜਾਂ ਤੈਨੂੰ ਖੁੱਲੀ ਛੁੱਟੀ, ਜੋ ਤੇਰੇ ਮਨ ਵਿੱਚ ਆਉਂਦਾ, ਅਸੀਂ ਇੱਕ ਵਾਰ ਨਹੀਂ ਕਵਾਂਗੇ ਕਿ ਥੋੜਾ ਜਿਹਾ ਤੇ ਲਿਹਾਜ਼ ਕਰ ਲਾ, ਨਹੀਂ, ਜੋ ਤੇਰੇ ਮਨ ਵਿੱਚ ਆਉਂਦਾ ਤੂੰ ਸਾਡੇ ਨਾਲ, ਸਾਡੇ ਸਰੀਰ ਨਾਲ ਉਹੀ ਕੁਝ ਕਰ ਲਾ, ਪਰ ਅਸੀਂ ਬਿਲਕੁਲ ਤੇਰਾ ਡਰ ਨਹੀਂ ਮੰਨਾਂਗੇ।
ਅਪਰ ਕਠੋਰ ਸੋ ਦੁਸ਼ਟ ਬਖਾਨ।
ਸੋ ਇਸ ਤਰ੍ਹਾਂ ਦੇ ਬੋਲ ਜਦੋਂ ਮਹਾਰਾਜ ਜੀ ਦੀ ਰਸਨਾ ਤੋਂ ਇਹਨੇ ਸੁਣੇ ਹਨ ਤਾਂ
ਕਰੈ ਸਿਪਾਹੀ ਗਨ ਸਬਧਾਨਾ।
ਉਸੇ ਵੇਲੇ ਆਪਣੇ ਸਿਪਾਹੀਆਂ ਨੂੰ ਸਾਵਧਾਨ ਕਰਕੇ ਕਹਿਣ ਲੱਗਾ,
ਖਰੇ ਰਹੋ ਰਾਖੋ ਤਕਰਾਏ।
ਕਹਿੰਦਾ ਵੀ ਇਹਨਾਂ ਤੇ ਨਾ ਹੁਣ ਸਖਤ ਪਹਿਰਾ ਰੱਖਿਓ, ਬੜੀ ਤਕੜਾਈ ਕਰਿਓ ਇਹਨਾਂ ਤੇ।
ਨਾਹੇ ਨਾ ਖਾਏ ਪੀ ਸੁਪਤਾਏ।
ਹਾਲਾਂਕਿ ਮਹਾਰਾਜ ਨੇ ਕਹਿ ਵੀ ਦਿੱਤਾ ਵੀ ਅਸੀਂ ਕੁਛ ਨਹੀਂ ਖਾਵਾਂਗੇ, ਭਾਵੇਂ ਤੁਸੀਂ ਲੈ ਵੀ ਆਓ ਅਸੀਂ ਤਾਂ ਵੀ ਨਹੀਂ ਗ੍ਰਹਿਣ ਕਰਾਂਗੇ। ਇਹ ਪੰਜਵੇਂ ਜਾਮੇ ਤੇ ਅੱਗੇ ਨੌਵੇਂ ਜਾਮੇ 'ਚ ਵੀ ਮਹਾਰਾਜ ਨੇ ਇਹੀ ਖੇਡ ਵਰਤਾਈ, ਦਿੱਲੀ ਜਾ ਕੇ ਕੁਛ ਨਹੀਂ ਗ੍ਰਹਿਣ ਕੀਤਾ ਉਹਨਾਂ ਦਾ। ਸੋ ਖੈਰ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਪਰ ਫਿਰ ਵੀ ਇਹਨੂੰ ਤਸੱਲੀ ਭਰੋਸਾ ਨਹੀਂ। ਕਹਿੰਦਾ ਵੇਖਿਓ ਕਿਤੇ ਲੁਕ ਛਿਪ ਕੇ ਖਾ ਨਾ ਲੈਣ, ਇਸ ਕਰਕੇ ਪੂਰਾ ਪਹਿਰਾ ਰੱਖਣਾ ਕਰਿਓ।
ਪਾਂਚੋ ਸਿੱਖਨ ਭੌਰ ਮਝਾਰ।
ਤੇ ਜਿਹੜੇ ਪੰਜ ਸਿੱਖ ਮਹਾਰਾਜ ਜੀ ਦੇ ਨਾਲ ਗਏ ਸੀ ਨਾ, ਉਹਨਾਂ ਪੰਜਾਂ ਸਿੱਖਾਂ ਨੂੰ ਡਿਉੜੀ ਦੇ ਵਿੱਚ ਇਹਨੇ ਬੰਨਿਆ ਹੈ, ਕਿਉਂਕਿ ਮਹਾਰਾਜ ਨੂੰ ਵਿਹੜੇ ਦੇ ਵਿੱਚ ਬਿਠਾ ਲਿਆ ਤੇ ਸਿੱਖਾਂ ਨੂੰ ਡਿਉੜੀ ਦੇ ਵਿੱਚ, ਪੁਰਾਣੇ ਘਰਾਂ 'ਚ ਖੁੱਲੀਆਂ ਡਿਉੜੀਆਂ ਹੁੰਦੀਆਂ ਸੀ ਪਿੰਡਾਂ 'ਚ ਆਪਣੇ, ਜਦੋਂ ਆਪਾਂ ਪ੍ਰਵੇਸ਼ ਕਰਦੇ ਸੀ ਖੁੱਲੀ ਡਿਉੜੀ ਹੁੰਦੀ ਸੀ। ਪੰਜੇ ਸਿੱਖ ਜਿਹੜੇ ਮਹਾਰਾਜ ਨਾਲ ਗਏ ਹਨ ਉਹਨਾਂ ਨੂੰ ਡਿਉੜੀਆਂ ਵਿੱਚ ਬੰਨ੍ਹ ਲਿਆ ਹੈ।
ਕੈਦ ਕਰੋ ਰਸਰੀਨ ਕੋ ਡਾਰ।
ਤੇ ਸਿਪਾਹੀਆਂ ਨੂੰ ਕਹਿਣ ਲੱਗਾ, ਕਹਿੰਦਾ ਇਹ ਜਿਹੜੇ ਮਹਾਰਾਜ ਨਾਲ ਆਏ ਆ ਨਾ, ਇਹਨਾਂ ਨੂੰ ਰਸਰੀਨ ਕੋ ਡਾਰ, ਇਹਨਾਂ ਦੇ ਪੈਰਾਂ 'ਚ ਹੱਥਾਂ 'ਚ ਰੱਸੀਆਂ ਪਾ ਕੇ ਨਾ ਇਹਨਾਂ ਨੂੰ ਐਨ ਜਕੜ ਕੇ ਘੁੱਟ ਕੇ ਬੰਨ੍ਹ ਦੇਣਾ ਕਰੋ ਡਿਉਢੀ ਵਿੱਚ।
ਇਸ ਕੇ ਪਾਸ ਨ ਆਵਣ ਦੀਜੋ।
ਤੇ ਕਿਸੇ ਤਰ੍ਹਾਂ ਵੀ ਇਹ ਸਿੱਖ ਗੁਰੂ ਅਰਜਨ ਦੇਵ ਮਹਾਰਾਜ ਕੋਲ ਆ ਨਾ ਸਕਣ। ਬੜੀ ਵੱਡੀ ਸਜ਼ਾ, ਹੁਣ ਕਿਵੇਂ ਬਰਦਾਸ਼ਤ ਹੋ ਜਾਏਗਾ ਸਿੱਖਾਂ ਨੂੰ? ਸਾਹਮਣੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਤਸੀਹੇ ਦੇਣੇ ਆ, ਤੈਨੂੰ ਪਤਾ ਵੀ ਸਿੱਖ ਤੇ ਉਬਾਲਾ ਮਾਰਨਗੇ, ਸਿੱਖ ਕਿੱਥੋਂ ਬਰਦਾਸ਼ਤ ਕਰਨਗੇ? ਇਹਨਾਂ ਭੱਜ ਭੱਜ ਕੇ ਗੁਰੂ ਅਰਜਨ ਦੇਵ ਮਹਾਰਾਜ ਵੱਲ ਆਉਣਾ। ਇਹਨਾਂ ਇਹ ਵੀ ਕਹਿਣਾ ਵੀ ਇਹ ਸਜ਼ਾ ਸਾਨੂੰ ਦੇ ਦਿੱਤੀ ਜਾਵੇ, ਇਸ ਲਈ ਪਹਿਲਾਂ ਹੀ ਕਹਿੰਦਾ ਵੀ ਸਿੱਖਾਂ ਨੂੰ ਡਿਉਢੀ ਵਿੱਚ ਕੱਸ ਕੇ ਬੰਨ੍ਹ ਦੇਣਾ ਕਰੋ।
ਬਾਤ ਬਖਾਨੈ ਕੋਇ ਨ ਬੀਜੋ।
ਤੇ ਕਹਿੰਦਾ ਆਪਸ ਵਿੱਚ ਇਹਨਾਂ ਨੂੰ ਕੋਈ ਗੱਲਬਾਤ ਨਹੀਂ ਕਰਨ ਦੇਣੀ,
ਰਖੋ ਇਕਾਕੇ ਇਹਾਂ ਬਿਠਾਏ।
ਤੇ ਇਹਨਾਂ ਨੂੰ ਭਾਵ ਗੁਰੂ ਅਰਜਨ ਦੇਵ ਨੂੰ ਇਕੱਲਿਆਂ ਨੂੰ ਇਸ ਥਾਂ ਤੇ ਬਿਠਾ ਕੇ ਰੱਖਣਾ। ਜਦੋਂ ਆਪਸ 'ਚ ਗੱਲਾਂ ਬਾਤਾਂ ਕਰਨਗੇ ਮਨ ਹੌਲਾ ਹੋ ਜਾਂਦਾ। ਇਹ ਵੀ ਇੱਕ ਸਜ਼ਾ ਹੁੰਦੀ ਵੀ ਕਿਸੇ ਨਾਲ ਗੱਲ ਨਾ ਕਰਨ ਦਿਓ। ਆਪੇ ਜਿਵੇਂ ਅੱਜ ਦੀ ਭਾਸ਼ਾ 'ਚ ਕਹੀਏ ਬੰਦਾ ਅੰਦਰੇ ਅੰਦਰ ਖੁਰੇਗਾ, ਚਿੰਤਾਗ੍ਰਸਤ ਹੋਵੇਗਾ। ਕਹਿੰਦਾ ਇਹਨਾਂ ਨੂੰ ਇਕੱਲੇ ਇੱਥੇ ਬਿਠਾ ਕੇ ਰੱਖਣਾ, ਉਹਨਾਂ ਪੰਜਾਂ ਨੂੰ ਡਿਉਢੀ ਬੰਨ੍ਹ ਕੇ ਰੱਖਣਾ ਹੈ।
ਖਰੋ ਰਹੈ ਇਕ ਨਰ ਇਕ ਥਾਏ।
ਤੇ ਇੱਕ ਬੰਦਾ ਇੱਥੇ ਖੜਾ ਰਹੋ ਤੇ ਇੱਕ ਉੱਥੇ ਇਹਨਾਂ ਦੇ ਕੋਲ ਖੜਾ ਰਹਿਣਾ ਕਰੋ,
ਉਠਨੇ ਦੇਹੋ ਨਾ ਪੌੜਨ ਦੇਹੋ।
ਤੇ ਨਾ ਗੁਰੂ ਅਰਜਨ ਦੇਵ ਨੂੰ ਨਾ ਪੌੜਨ ਦੇਹੋ, ਨਾ ਇਹਨਾਂ ਨੂੰ ਆਰਾਮ ਕਰਨ ਦੇਣਾ, ਨਾ ਇਹਨਾਂ ਨੂੰ ਕੁਝ ਖਾਣ ਦੇਣਾ ਹੈ,
ਬੋਲਨ ਦੇਹੋ ਨਾ ਦੇਖੋ ਇਹੋ।
ਤੇ ਨਾ ਇਹਨਾਂ ਨੂੰ ਬੋਲਣ ਦੇਣਾ, ਤੇ ਨਾ ਹੀ ਇੱਕ ਦੂਜੇ ਵੱਲ ਬਹੁਤਾ ਵੇਖਣ ਦੇਣਾ, ਕਿਉਂਕਿ ਇਹ ਅੱਖਾਂ ਦਾ ਵੀ ਇਸ਼ਾਰਾ ਹੁੰਦਾ, ਹੱਥਾਂ ਦੇ ਇਸ਼ਾਰਿਆਂ ਨਾਲ ਵੀ ਗੱਲਾਂ ਹੁੰਦੀਆਂ ਨੇ, ਕਿਤੇ ਕੋਈ ਵਿਉਂਤ ਨਾ ਘੜ ਦੇਣ। ਦੂਜਾ ਨਾ ਦੇਖਣ ਦੇਹੋ, ਕਿਸੇ ਨੂੰ ਕਿਸੇ ਪਾਸੇ ਨਹੀਂ ਦੇਖਣ ਦੇਣਾ।
ਏਮ ਕੈ ਸਦਨ ਬਰਿਓ ਨਿਜ ਜਾਏ।
ਇਸ ਤਰ੍ਹਾਂ ਕਹਿ ਕੇ ਨਾ ਗੁਰੂ ਅਰਜਨ ਦੇਵ ਮਹਾਰਾਜ ਤੇ ਬੜੀ ਤਕੜਾਈ ਕਰਕੇ ਇਹ ਚੰਦੂ ਦੁਸ਼ਟ, ਇਹ ਪਾਪੀ ਆਪਣੇ ਘਰ ਨੂੰ ਚਲਾ ਗਿਆ ਹੈ।
ਮਹਾ ਦੁਸ਼ਟ ਬੜ ਖੋਟ ਉਪਾਏ।
ਜਿਹੜਾ ਬਹੁਤ ਵੱਡਾ ਦੁਸ਼ਟ ਹੈ, ਜਿਹਦੇ ਮਨ ਦੇ ਵਿੱਚ ਮਹਾਰਾਜ ਦੇ ਪ੍ਰਤੀ ਬਹੁਤ ਖੋਟ ਹੈ, ਬੜੀ ਈਰਖਾ ਰੱਖੀ ਬੈਠਾ ਹੈ।
ਸੋ ਦਿਨ ਬੀਤ ਗਇਓ ਨਿਸ ਬੀਤੇ।
ਆਖਰ ਸਮੇਂ ਦਾ ਸੂਰਜ ਢਲਿਆ, ਉਹ ਦਿਨ ਬੀਤਿਆ, ਨਾਲ ਰਾਤ ਵੀ ਬੀਤ ਗਈ ਹੈ।
ਖਾਨ ਪਾਨ ਬਿਨ ਸਤਿਗੁਰ ਰੀਤੇ।
ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਰਾ ਦਿਨ ਸਾਰੀ ਰਾਤ ਬਿਨਾਂ ਭੋਜਨ ਤੋਂ ਬਿਨਾਂ ਜਲ ਤੋਂ ਸਾਰੀ ਰਾਤ ਬਤੀਤ ਕੀਤੀ, ਦਿਨ ਬਤੀਤ ਕੀਤਾ।
ਸਿੱਖਨ ਮੈਂ ਰੌਰਾ ਪਰ ਗਇਓ।
ਇੱਧਰ ਜਿਹੜੇ ਸਿੱਖ ਲਾਹੌਰ ਦੇ ਭਾਈ ਸੱਧੂ ਦੇ ਘਰ ਆਉਂਦੇ ਸਨ ਜਾਂ ਹੋਰ ਲਾਹੌਰ ਨਿਵਾਸੀ, ਉਹ ਸਾਰਿਆਂ ਵਿੱਚ ਰੌਲਾ ਪੈ ਗਿਆ ਹੈ
ਗੁਰ ਕਿਤ ਗਏ ਨਾ ਸੁਧ ਕੋ ਪਇਓ।
ਕਿ ਗੁਰੂ ਅਰਜਨ ਦੇਵ ਮਹਾਰਾਜ ਕਿੱਥੇ ਗਏ? ਜਿਹੜੇ ਦਰਸ਼ਨ ਕਰਨ ਆਉਂਦੇ ਨੇ ਰੋਜ਼ ਉਹ ਪੁੱਛਦੇ ਨੇ, ਤੇ ਭਾਈ ਸੱਧੂ ਵੀ ਕਹਿੰਦਾ ਵੀ ਮੈਨੂੰ ਤੇ ਆਪ ਨਹੀਂ ਪਤਾ ਮਹਾਰਾਜ ਕਿੱਥੇ, ਦਰਸ਼ਨ ਨਹੀਂ ਹੋ ਰਹੇ, ਲੱਭਦੇ ਨਹੀਂ ਪਏ ਹਨ।
ਏ ਦੂਤ ਨਗਰ ਬਿਖੈ ਫਿਰ ਹੇਰੈ।
ਸਿੱਖਾਂ ਨੇ ਉਸੇ ਵੇਲੇ ਲਾਹੌਰ ਦੀਆਂ ਗਲੀਆਂ ਛਾਣ ਦਿੱਤੀਆਂ ਵੀ ਗੁਰੂ ਅਰਜਨ ਦੇਵ ਮਹਾਰਾਜ ਕਿੱਥੇ ਹੋਣਗੇ, ਹੋਰ ਕੋਈ ਸਿੱਖ ਦੇ ਘਰੇ ਤਾਂ ਨਹੀਂ ਗਏ। ਸਾਰੇ ਇੱਕ ਦੂਜੇ ਨੂੰ ਪੁੱਛਦੇ ਨੇ, ਉਹ ਕਹਿੰਦੇ ਭਾਈ ਅਸੀਂ ਤੇ ਆਪ ਇੱਥੇ ਬੈਠੇ ਹਾਂ, ਅਸੀਂ ਤੇ ਖੁਦ ਮਹਾਰਾਜ ਦੇ ਦਰਸ਼ਨ ਕਰਨ ਆਏ ਹਾਂ। ਇੰਜ ਸਮਝ ਲਓ ਲਾਹੌਰ ਦੀਆਂ ਗਲੀਆਂ 'ਚ ਹਰ ਗਲੀ ਵਿੱਚ ਸਿੱਖ ਜਿਹੜੇ ਨੇ, ਕੋਈ ਨੰਗੇ ਪੈਰੀ ਦੌੜਦਾ ਪਿਆ, ਕੋਈ ਕਿਸੇ ਹਾਲਤ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਨੂੰ ਅਸੀਸਾਂ ਆਵਾਜ਼ਾਂ ਮਾਰਦਿਆਂ ਹੋਇਆਂ ਮਹਾਰਾਜ ਨੂੰ ਬੌਰੇ ਭੌਰੇ ਹੋ ਕੇ ਲੱਭਦੇ ਫਿਰਦੇ ਹਨ।
ਪਿਖੈ ਧਰਮਸ਼ਾਲਾਦ ਘਨੇਰੇ।
ਤੇ ਧਰਮਸ਼ਾਲਾ ਵਿੱਚ ਜਾ ਕੇ ਵੀ ਲੱਭਦੇ ਪਏ ਹਨ।
ਸਿੱਖਨ ਕੇ ਘਰ ਸੇਖ ਫਿਰੰਤੇ।
ਤੇ ਸਿੱਖ ਸਿੱਖਾਂ ਦੇ ਘਰ 'ਚ ਜਾ ਕੇ ਪੁੱਛਦੇ ਪਏ ਨੇ, ਭਾਈ ਤੁਹਾਡੇ ਘਰੇ ਗੁਰੂ ਅਰਜਨ ਦੇਵ ਮਹਾਰਾਜ ਤਾਂ ਨਹੀਂ ਆਏ ਹਨ।
ਕਿਤ ਸਤਿਗੁਰ ਉਤਰੇ ਗੁਣਵੰਤੇ।
ਇਧਰ ਗੁਣਾਂ ਦੀ ਖਾਨ ਗੁਰੂ ਅਰਜਨ ਦੇਵ ਮਹਾਰਾਜ ਉਸ ਚੰਦੂ ਦੁਸ਼ਟ ਦੀ ਹਵੇਲੀ ਵਿੱਚ ਬੈਠੇ ਹਨ।
ਗਏ ਸਾਹੋ ਡਿਗ ਬਹੁਰ ਨ ਆਏ।
ਤੇ ਕੁਝ ਸਿੱਖਾਂ ਨੇ ਆਪਸੀ ਗੱਲਬਾਤ ਕੀਤੀ, ਕਿਉਂਕਿ ਭਾਈ ਸੱਧੂ ਨੂੰ ਤਾਂ ਪਤਾ ਸੀ ਵੀ ਸੱਦਾ ਆਇਆ ਸੀ। ਕਹਿੰਦੇ ਵੀ ਗੁਰੂ ਅਰਜਨ ਦੇਵ ਮਹਾਰਾਜ ਬਾਦਸ਼ਾਹ ਕੋਲ ਗਏ ਸਨ ਤੇ ਵਾਪਿਸ ਨਹੀਂ ਆਏ ਹਨ।
ਕਿਦੋਂ ਸੁਧਾਸਰ ਕੋ ਗਮਨਾਏ।
ਕਿਤੇ ਐਸਾ ਨਾ ਹੋਵੇ ਕਿ ਮਹਾਰਾਜ ਉਧਰੋਂ ਹੀ ਗੱਲਬਾਤ ਕਰਕੇ ਸੁਧਾਸਰ ਅੰਮ੍ਰਿਤਸਰ ਸਾਹਿਬ ਨੂੰ ਵਾਪਸ ਚਲੇ ਗਏ ਹੋਣ। ਇੰਨਾ ਤੇ ਪਤਾ ਵੀ ਮਹਾਰਾਜ ਬਾਦਸ਼ਾਹ ਕੋਲ ਗਏ ਹਨ।
ਫਿਰਤ ਫਿਰਤ ਸਰਕਾਰੀ ਲੋਕ।
ਪਰ ਜਦੋਂ ਬਾਦਸ਼ਾਹ ਤੱਕ ਵੇਖਿਆ, ਜਾ ਕੇ ਖਬਰਾਂ ਕੱਢੀਆਂ, ਕਹਿੰਦੇ ਬਾਦਸ਼ਾਹ ਤੇ ਅਗਾਂਹ ਚਲਾ ਗਿਆ, ਬਾਦਸ਼ਾਹ ਤੇ ਇੱਥੇ ਹੈ ਹੀ ਨਹੀਂ ਆ। ਫਿਰ ਪਤਾ ਲੱਗਾ ਵੀ ਮਹਾਰਾਜ ਕਿੱਥੇ ਗਏ, ਜੇ ਬਾਦਸ਼ਾਹ ਇੱਥੇ ਨਹੀਂ ਤੇ ਗੁਰੂ ਅਰਜਨ ਦੇਵ ਮਹਾਰਾਜ ਫਿਰ ਕਿੱਥੇ ਨੇ? ਹੁਣ ਜਿਹੜੇ ਸਰਕਾਰੀ ਬੰਦੇ ਸਨ ਉਹਨਾਂ ਨੂੰ ਜਦੋਂ ਖਬਰਾਂ ਕੱਢੀਆਂ ਵੀ ਭਾਈ ਤੁਹਾਨੂੰ ਪਤਾ ਹੈਗਾ, ਚੰਗੇ ਵੀ ਹੁੰਦੇ ਨੇ ਮਾੜੇ ਵੀ, ਸੋ ਕਈਆਂ ਨੇ ਅੰਦਰਲੀ ਗੱਲ ਭੇਤ ਦੱਸ ਦਿੱਤਾ ਹੈ।
ਭੋਜਨ ਕੇ ਨੈ ਸੋ ਅਬ ਲੋਕ।
ਤੇ ਉਹ ਦੱਸਣ ਲੱਗੇ ਵੀ ਜਿਸ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੁਸੀਂ ਲੱਭਦੇ ਫਿਰਦੇ ਹੋ,
ਤਿਨ ਤੈ ਸੁਧ ਗਣ ਸਿੱਖਣ ਪਾਏ।
ਸਿੱਖਾਂ ਨੇ ਉਹਨਾਂ ਸਿਪਾਹੀਆਂ ਸਰਕਾਰੀ ਅਹਿਲਕਾਰਾਂ ਤੋਂ ਖਬਰ ਪਾਈ ਹੈ
ਚੰਦੂ ਨੇ ਕਰ ਸੰਗ ਸਿਧਾਏ।
ਕਿ ਗੁਰੂ ਅਰਜਨ ਦੇਵ ਮਹਾਰਾਜ ਤੁਹਾਡੇ ਗੁਰੂ ਆਏ ਸੀ, ਬਾਦਸ਼ਾਹ ਨੂੰ ਮਿਲੇ ਵੀ ਨੇ, ਅੱਗੇ ਬਾਦਸ਼ਾਹ ਵਾਪਸ ਗਾਂਹ ਚਲਾ ਗਿਆ ਤੇ ਚੰਦੂ ਦੁਸ਼ਟ ਜਿਹੜਾ ਬਾਦਸ਼ਾਹ ਦਾ, ਉਹ ਤੁਹਾਡੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਆਪਣੇ ਨਾਲ ਲੈ ਗਿਆ ਹੈ।
ਤਿਸ ਕੈ ਸਦਨ ਪ੍ਰਵੇਸ਼ਤ ਹੇਰੇ।
ਤੇ ਅਸੀਂ ਜਿੱਥੋਂ ਤੱਕ ਵੇਖਿਆ ਹੈ ਕਿ ਉਹ ਮਹਾਰਾਜ ਨੂੰ ਆਪਣੇ ਘਰੇ ਲੈ ਕੇ ਗਿਆ। ਅਸੀਂ ਗੁਰੂ ਅਰਜਨ ਦੇਵ ਨੂੰ ਚੰਦੂ ਦੀ ਹਵੇਲੀ ਜਾਂਦੇ ਵੇਖਿਆ ਹੈ।
ਤਿਮਰ ਪਏ ਪਹੁੰਚੈ ਤਿਸ ਬੇਰੇ।
ਤੇ ਕਹਿੰਦੇ ਸ਼ਾਮ ਜੀ ਦਾ ਸਮਾਂ ਸੀਗਾ, ਉਸ ਵੇਲੇ ਥੋੜ੍ਹਾ ਥੋੜ੍ਹਾ ਹਨੇਰਾ ਪਸਰਨ ਵਾਲਾ ਸੀ, ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਘਰੇ ਲਗਿਆ ਹੈ।
ਪ੍ਰੇਮੇ ਸੇਖ ਤਹਾਂ ਕੋ ਗਏ।
ਹੁਣ ਪ੍ਰੇਮੀ ਸਿੱਖ ਜਿਹੜੇ ਸਨ ਨਾ, ਉਸੇ ਵੇਲੇ ਦੌੜ ਕੇ ਚੰਦੂ ਦੁਸ਼ਟ ਦੀ ਹਵੇਲੀ ਤੇ ਪਤਾ ਹੀ ਸੀ ਸਾਰਿਆਂ ਨੂੰ, ਸਾਰੇ ਦੌੜ ਕੇ ਉਧਰ ਨੂੰ ਪਹੁੰਚ ਗਏ ਹਨ।
ਦਿਐ ਕੀ ਵਾਰ ਬਿਲੋਕਤ ਭਏ।
ਪਰ ਵੇਖਿਆ ਵੀ ਕਿਵਾੜ ਹਵੇਲੀ ਦਾ ਬਾਹਰਲਾ ਵੱਡਾ ਦਰਵਾਜ਼ਾ ਬਿਲਕੁਲ ਬੰਦ ਕੀਤਾ ਹੋਇਆ ਹੈ
ਅੰਤਰ ਸਿੱਖ ਪਠਤ ਇਕ ਬਾਨੀ।
ਤੇ ਅੰਦਰ ਸਿੱਖ ਜਿਹੜੇ ਨੇ ਨਾ, ਜਿਹੜੇ ਡਿਉਢੀ 'ਚ ਬੰਨੇ ਸਨ, ਉਹ ਸਿੱਖ ਬਾਣੀ ਪੜ੍ਹਦੇ ਪਏ। ਇੱਕ ਸਿੱਖ ਦੀ ਆਵਾਜ਼ ਬਾਹਰ ਆ ਰਹੀ ਹੈ।
ਗੁਰ ਹੈ ਹੈ ਤਬ ਸੁਧ ਜਾਣੀ।
ਤੇ ਜਦੋਂ ਹੁਣ ਬਾਣੀ ਕੰਨਾਂ 'ਚ ਪਈ ਤੇ ਸਿੱਖਾਂ ਨੂੰ ਉਸੇ ਵੇਲੇ ਖਬਰ ਮਿਲ ਗਈ ਕਿ ਗੁਰੂ ਅਰਜਨ ਦੇਵ ਮਹਾਰਾਜ ਵੀ ਇਸੇ ਹਵੇਲੀ ਵਿੱਚ ਨੇ ਤੇ ਸਿੱਖ ਵੀ ਇਸੇ ਹਵੇਲੀ, ਕਿਉਂਕਿ ਜੇ ਸਿੱਖ ਬਾਣੀ ਪੜ੍ਹਦੇ ਆਵਾਜ਼ ਆ ਰਹੀ ਤੇ ਇਹਦਾ ਮਤਲਬ ਗੁਰੂ ਅਰਜਨ ਦੇਵ ਮਹਾਰਾਜ ਵੀ ਇੱਥੇ ਹਨ।
ਝਿੜਕਨ ਕਰਹਿ ਸਿਪਾਹੀ ਤੌਣ।
ਜਿਹੜਾ ਅੰਦਰਲਾ ਸਿਪਾਹੀ ਹੈ ਉਹ ਸਿੱਖ ਨੂੰ ਝਿੜਕਦਾ ਪਿਆ ਹੈ।
ਕਿਆ ਤੂੰ ਬਕੈ ਬੈਠ ਧਰ ਮੌਨ।
ਕਹਿੰਦਾ ਤੂੰ ਇਹ ਕੀ ਬਕ ਰਿਹਾ? ਕਿਉਂਕਿ ਜਿਨ੍ਹਾਂ ਨੂੰ ਬਾਣੀ ਦੀ ਸਮਝ ਨਹੀਂ, ਉਹਨੇ ਤੇ ਇਹੀ ਕਹਿਣਾ, ਉਹਨੂੰ ਪਤਾ ਹੈ ਵੀ ਜੇ ਇਹ ਬੋਲੇਗਾ, ਪੜ੍ਹੇਗਾ, ਆਵਾਜ਼ ਬਾਹਰ ਜਾਏਗੀ, ਲੋਕਾਂ ਨੂੰ ਖਬਰ ਨਿਕਲੇਗੀ। ਕਹਿੰਦਾ ਇਹ ਕੀ ਬਕਦਾ ਪਿਆ, ਚੁੱਪ ਕਰ ਜਾ, ਤੈਨੂੰ ਬਾਣੀ ਇਹ ਜੋ ਵੀ ਤੂੰ ਕਲਾਮ ਪੜ੍ਹਦਾ ਇਹ ਤੈਨੂੰ ਨਹੀਂ ਪੜ੍ਹਨ ਦੇਣੇ, ਤੂੰ ਚੁੱਪ ਕਰਕੇ ਬਹਿ ਜਾ। ਤੇ ਸਾਹਮਣੇ ਗੁਰੂ ਅਰਜਨ ਦੇਵ ਮਹਾਰਾਜ ਵੱਲ ਇਸ਼ਾਰਾ ਕਰਕੇ ਕਹਿੰਦਾ ਜਿਵੇਂ ਉਹ ਚੁੱਪ ਆ, ਇੱਦਾਂ ਤੂੰ ਚੁੱਪ ਬਹਿ ਜਾ। ਭਾਵ ਸਿੱਖਾਂ ਨੂੰ ਵੀ ਚੁੱਪ ਕਰਾ ਲਿਆ ਤੇ ਗੁਰੂ ਅਰਜਨ ਦੇਵ ਮਹਾਰਾਜ ਤੇ ਬਿਲਕੁਲ ਚੌਂਕੜਾ ਮਾਰ ਕੇ ਸ਼ਾਂਤੀ ਦਾ ਰੂਪ ਹੋ ਕਰਕੇ ਮਹਾਰਾਜ ਜੀ ਉੱਥੇ ਬੈਠੇ ਹੋਏ ਹਨ। ਇਹ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਧੰਨ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ, ਗਰੀਬ ਨਵਾਜ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਬੇਅੰਤ ਸ਼ੁਕਰ ਆਪਨੇ ਸੇਵਾ ਲਈ ਗੁਰੂ ਅਰਜਨ ਦੇਵ ਪਾਤਸ਼ਾਹ ਆਪ ਦੇ ਇਤਿਹਾਸ ਦੀ ਸੇਵਾ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਸਮੱਤ ਦਿਓ। ਸਭਨਾਂ ਦਾ ਆਇਆ ਭੇਟਾਵਾਂ ਅਰਦਾਸਾਂ ਜੋਦੜੀਆਂ ਦਰ ਪ੍ਰਵਾਨ ਕਰਦਿਆਂ ਆਪਣੀਆਂ ਮਿਹਰਾਂ ਨਾਲ ਨਿਵਾਜ ਕੇ ਗੁਰਸਿੱਖੀ ਜੀਵਨ ਸੇਵਾ ਸਿਮਰਨ ਭਜਨ ਬੰਦਗੀ ਦੇ ਦਾਨ ਚੜ੍ਹਦੀ ਕਲਾ ਦੀ ਦਾਤ ਬਖਸ਼ਿਓ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।